ਮੈਂ ਸ਼ੁਰੂ ਤੋਂ ਜਿਸ ਤਰ੍ਹਾਂ ਆਪਣੇ ਮੰਮਾ ਪਾਪਾ ਦੀ ਸੁਣਦਾ ਆਇਆ, ਕਦੇ ਵੀ ਮਤਲਬ ਇਹਨਾਂ ਦੇ ਆਖੇ ਤੋਂ ਬਾਹਰ ਨਹੀਂ ਚੱਲਿਆ। ਸੋ ਮੇਰੇ ਮੰਮੀ ਪਾਪਾ ਨੇ ਮੈਨੂੰ ਜਿਸ ਤਰ੍ਹਾਂ ਗਾਈਡ ਕੀਤਾ ਵੀ ਇਸ ਲਾਈਨ ਵਿੱਚ ਜਾਣਾ ਸਭ ਤੋਂ ਵਧੀਆ ਰਹੇਗਾ ਤੇਰੇ ਲਈ, ਤੇ ਜੋ ਉਹਨਾਂ ਨੇ ਸੋਚਿਆ ਵਧੀਆ ਸੋਚਿਆ ਹੈਗਾ, ਤੇ ਉਹਨਾਂ ਨੇ ਕਿਹਾ ਤੇ ਬਸ ਫਿਰ ਮੈਂ ਕਰਨਾ ਸ਼ੁਰੂ ਕਰ ਦਿੱਤਾ।
ਵਾਰਨੀਆਂ ਪੈਣਗੀਆਂ।
ਜੀ, ਮੇਰੇ ਉਸਤਾਦ ਜੀ ਪੂਰਨ ਚੰਦ ਵਡਾਲੀ ਜੀ ਨੇ, ਤੇ ਉਹਨਾਂ ਕੋਲ ਹੀ ਸਿੱਖਿਆ ਮੈਂ। ਬਾਕੀ ਹੁਣ ਮੰਮਾ ਪਾਪਾ ਦੇ ਨਾਲ ਲਾਈਵ ਸਟੇਜਿਸ ਲਾਉਣਾ ਪਿਆ।
ਕਿ ਘਰ ਦੇ ਵਿੱਚ ਐਡੇ ਵੱਡੇ ਫਨਕਾਰ ਸੀ ਤੇ ਫਿਰ ਬਾਹਰ ਕਿਉਂ ਸਿੱਖਣਾ ਪੈ ਗਿਆ?
ਕਿਵੇਂ ਚ ਭਾਲਿਆ, ਤੇਰੇ ਹਿੱਸੇ ਆਇਆ ਕੋਹਿਨੂਰ ਵਰਗਾ, ਤੇਰੇ ਹਿੱਸੇ ਆਇਆ ਕੋਹਿਨੂਰ ਵਰਗਾ, ਪੈਂਦਾ ਏ ਚਿਹਰੇ ਤੋਂ ਡੁੱਲ ਡੁੱਲ ਨੂਰ ਨੀ। ਘਰੋਂ ਤੁਰਾਂ ਬੇਬੇ ਦੇ ਮੈਂ ਪੈਰੀਂ ਹੱਥ ਲਾ ਕੇ, ਰਹਿੰਦੀਆਂ ਬਲਾਵਾਂ ਸਾਥੋਂ ਦੂਰ ਦੂਰ ਨੀ। ਘਰੋਂ ਤੁਰਾਂ ਬੇਬੇ ਦੇ ਮੈਂ ਪੈਰੀਂ ਹੱਥ ਲਾ ਕੇ, ਰਹਿੰਦੀਆਂ ਬਲਾਵਾਂ ਸਾਥੋਂ ਦੂਰ ਦੂਰ ਨੀ।
ਤੁਹਾਨੂੰ ਪਤਾ ਵੀ ਇੱਕ ਪਿਓ ਪੁੱਤ ਦਾ ਪਿਆਰ ਅਲੱਗ ਚੀਜ਼ ਆ ਜਾਂਦੀ ਹੈ, ਤੇ ਉਹਨਾਂ ਨੇ ਆਪਣੇ ਤਰੀਕੇ ਸਿਖਾਉਣਾ ਹੁੰਦਾ। ਤੇ ਜਿਹੜੇ ਉਸਤਾਦ ਜੀ ਹੁੰਦੇ ਨੇ, ਉਹਨਾਂ ਨੇ ਥੋੜ੍ਹਾ ਉਸ ਤਰੀਕੇ ਸਮਝਾਉਣਾ ਵਾ ਵੀ ਅਗਲੇ ਨੂੰ ਪੂਰੀ ਚੰਗੀ ਤਰ੍ਹਾਂ ਸਿਖਾ ਸਕੀਏ।
ਚੰਡ ਕੇ ਸਿਖਾਉਣਾ ਹੁੰਦਾ।
ਜੀ, ਚੰਡ ਕੇ ਸਿਖਾਉਣਾ ਹੁੰਦਾ।
ਲੋਕਾਂ ਦੇ ਸਮਝ ਕਿੱਥੋਂ ਪੈਣਗੀਆਂ, ਨਾਭੀ ਪੱਗ ਬੰਨ੍ਹ ਕੇ ਨਾ ਆਵੀਂ ਮਿੱਤਰਾ ਵੇ, ਮੈਨੂੰ ਮਿਰਚਾਂ ਵਾਰਨੀਆਂ ਪੈਣਗੀਆਂ। ਨਾਭੀ ਪੱਗ ਬੰਨ੍ਹ ਕੇ ਨਾ ਆਵੀਂ ਮਿੱਤਰਾ ਵੇ, ਮੈਨੂੰ ਮਿਰਚਾਂ ਵਾਰਨੀਆਂ ਪੈਣਗੀਆਂ। ਮੈਂ ਸੋਚਿਆ ਕਿ ਇਹਨਾਂ ਨੇ ਨਾ ਮੇਰੇ ਕੋਲ ਵੈਸੇ ਗਵਾਉਣਾ ਹੋਣਾ ਕੱਚਾ, ਤੇ ਚੱਲ ਮੈਂ ਗਾ ਦਿੰਨੀ। ਉੱਥੇ ਮੈਂ ਗਾ ਕੇ ਆ ਗਈ। ਉਸ ਤੋਂ ਬਾਅਦ ਇਹ ਰਿਲੀਜ਼ ਦੇ ਵਿੱਚ ਪਤਾ ਲੱਗਾ ਕਿ ਆਵਾਜ਼ ਮੇਰੀ ਹੋਈ ਆ, ਬਟ ਸੋਹਣਾ ਲੱਗਾ ਚਲੋ ਗਾਣਾ।
ਇੱਕ ਮਾਂ ਬੇਟੇ ਦਾ ਜਿਹੜਾ ਰਿਸ਼ਤਾ ਹੁੰਦਾ, ਇੱਕ ਬਹੁਤ ਪਵਿੱਤਰ ਰਿਸ਼ਤਾ ਹੁੰਦਾ, ਇੱਕ ਗੁਰੂ ਵਾਲਾ ਮਾਂ ਵਾਲਾ ਜਿਹੜਾ ਰਿਸ਼ਤਾ ਹੁੰਦਾ ਵਾ। ਪਰ ਕਿਤੇ ਨਾ ਕਿਤੇ ਐਸੇ ਗੀਤ ਮਾਂ ਪੁੱਤਾਂ ਦੇ ਮਾਰਕੀਟ ਦੇ ਵਿੱਚ ਆਉਣੇ, ਕੀ ਲੱਗਦਾ ਆ ਕਿ ਬੱਚਿਆਂ ਨੂੰ ਆਉਣ ਵਾਲੇ ਸਮੇਂ 'ਚ ਹੋਰ ਵੀ ਕੋਈ ਸਿੱਖਿਆ ਸਿਖਾਉਣ ਦੀ ਲੋੜ ਆ? ਆਪਾਂ ਤੇ ਬਾਹਰ ਵੀ ਕਿਸੇ ਨਾਲ ਗਾਣਾ ਕਰ ਸਕਦੇ ਸੀਗੇ।
ਬਾਹਰ ਕਰ ਸਕਦੇ ਸੀਗੇ ਨੇ, ਇਹ ਨਹੀਂ ਕਿ ਨਹੀਂ ਸੀ ਕਰ ਸਕਦੇ, ਪਰ ਜਦੋਂ ਸਾਡੇ ਘਰ ਵਿੱਚ ਹੀ ਸਭ ਕੁਝ ਹੈਗਾ ਤਾਂ ਲੋੜ ਕੀ ਹੈ ਕਿਸੇ ਨੂੰ ਤਰਲੇ ਮਾਰਨ ਦੀ? ਲੋਕੀ ਮੱਚੇ ਹੁੰਦੇ ਆ, ਦਿਲਾਂ ਵਿੱਚ ਰੱਖਦੇ ਆ ਸਾੜ ਵੇ। ਮਹਿਕਦਾ ਗੁਲਾਬ ਤੇਰੇ ਬਾਪੂ ਦਾ ਜਵਾਈ, ਮਹਿਕਦਾ ਗੁਲਾਬ ਤੇਰੇ ਬਾਪੂ ਦਾ ਜਵਾਈ, ਮੈਨੂੰ ਸਖੀਆਂ ਸਹੇਲੀਆਂ ਕਹਿਣਗੀਆਂ। ਨਾਭੀ ਪੱਗ ਬੰਨ੍ਹ ਕੇ ਨਾ ਆਵੀਂ ਮਿੱਤਰਾ ਵੇ, ਮੈਨੂੰ ਮਿਰਚਾਂ ਵਾਰਨੀਆਂ ਪੈਣਗੀਆਂ।
ਮੈਂ ਚਾਹੁੰਦਾ ਸੀ, ਮੇਰੀ ਅਸਲ ਦੇ ਵਿੱਚ ਸੋਲੋ ਆ, ਪਰ ਜਿਸ ਤਰ੍ਹਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਮੈਂ ਆਪਣੇ ਮੰਮੀ ਪਾਪਾ ਦੇ ਕਹਿਣ ਤੋਂ ਅਲੱਗ ਨਹੀਂ ਚੱਲਦਾ। ਸੋ ਮੇਰੇ ਪਾਪਾ ਦਾ ਇਹ ਡਿਸੀਜਨ ਸੀ ਵੀ ਗਾਣਾ ਆਪਾਂ ਡਿਊਟ ਕਰਨਾ, ਕਿਉਂਕਿ ਉਹ ਤੁਹਾਨੂੰ ਵੀ ਪਤਾ ਉਹਨਾਂ ਦਾ ਨਾਮ ਕਾਫੀ ਹੈ ਤੇ ਉਹਨਾਂ ਨੂੰ ਮੇਰੇ ਤੋਂ ਜ਼ਿਆਦਾ ਪਤਾ ਹੋਏਗਾ ਵੀ ਕਿਸ ਚੀਜ਼ ਵੱਲ ਮੈਂ ਵਧੀਆ ਗਾਊਂਗਾ। ਇਸ ਗਾਣੇ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ, ਦੇਖੋ ਵੀ ਪੱਗ ਨੂੰ ਜਿਸ ਤਰ੍ਹਾਂ ਕਾਫੀ ਪ੍ਰਮੋਟ ਕਰਦੇ ਆ ਅੱਜ ਦੇ ਟਾਈਮ ਤੇ, ਤੇ ਆਪਾਂ ਵੀ ਪੱਗ ਨੂੰ ਹੀ ਪ੍ਰਮੋਟ ਕਰ ਰਹੇ ਹਾਂ।
ਹੱਥ ਲਾ ਕੇ ਰਹਿੰਦੀਆਂ ਬਲਾਵਾਂ ਸਾਥੋਂ ਦੂਰ।
ਤੇ ਪਾਪਾ ਨੇ ਜਦੋਂ ਇਹ Song ਲਿਖਿਆ ਸੀ, ਉਹਨਾਂ ਨੂੰ ਪਸੰਦ ਬਹੁਤ ਸੀਗਾ, ਤੇ ਉਹ ਕਹਿੰਦੇ ਕਿ ਮੈਂ Song ਲਿਖਿਆ ਤੇ ਬੇਟੇ ਇਹ Song ਤੁਸੀਂ ਜ਼ਰੂਰ ਕਰਨਾ। ਮੈਂ ਇਹਨਾਂ ਨੂੰ ਆਖਿਆ ਕਿ ਮੈਂ ਕਿਹਾ ਡਿਊਟ ਉਹਦੇ ਕੋਲੋਂ ਕਿਉਂ ਤੁਸੀਂ ਕਰਵਾ ਰਹੇ ਹੋ? ਕਹਿੰਦੇ ਨਹੀਂ, ਮੈਨੂੰ ਨਾ ਸੋਹਣਾ ਲੱਗਦਾ Song ਤੇ ਮੇਰਾ ਬੇਟਾ ਗਾਏਗਾ ਤੇ ਹੋਰ ਸੋਹਣਾ ਲੱਗੇਗਾ।
ਹੱਥ ਲਾ ਕੇ ਰਹਿੰਦੀਆਂ ਬਲਾਵਾਂ ਸਾਥੋਂ ਦੂਰ ਦੂਰ ਨੀ।
ਦੋਸਤੋ, ਪੰਜਾਬ ਦੀ ਮਸ਼ਹੂਰ ਦੁਗਾਣਾ ਜੋੜੀ ਸਰਬਜੀਤ ਬੁੱਗਾ ਤੇ ਮਨਪ੍ਰੀਤ ਬੁੱਗਾ ਦੇ ਸੁਪੁੱਤਰ SP ਬੁੱਗਾ ਦਾ ਨਵਾਂ ਗੀਤ ਨਾਭੀ ਪੱਗ ਇਸ ਸਮੇਂ ਚਰਚਾ ਦਾ ਵਿਸ਼ਾ ਬਣਿਆ ਹੋਇਆ, ਕਿਉਂਕਿ ਇਸ ਵਿੱਚ ਬਹੁਤ ਸਾਰੇ ਨੌਜਵਾਨ ਜਿਹੜੇ ਨੇ ਉਤਸ਼ਾਹਿਤ ਨੇ ਇਸ ਗਾਣੇ ਨੂੰ ਲੈ ਕੇ। ਬਹੁਤ ਸਾਰੀਆਂ ਰੀਲਾਂ ਜਿਹੜੀਆਂ ਬਣ ਚੁੱਕੀਆਂ ਨੇ। ਇਸ ਸਮੇਂ ਸਾਡੇ ਨਾਲ ਮਨਪ੍ਰੀਤ ਬੁੱਗਾ ਅਤੇ ਉਹਨਾਂ ਦੇ ਸੁਪੁੱਤਰ SP ਬੁੱਗਾ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਮੈਡਮ, ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਤੁਹਾਡਾ।
Thank you ਜੀ, ਬਹੁਤ ਬਹੁਤ thank you.
SP ਬੁੱਗਾ ਜੀ, ਕਿਸ ਤਰ੍ਹਾਂ, ਪਹਿਲਾ ਸਵਾਲ ਹੈ ਮੇਰਾ, ਕਿਸ ਤਰ੍ਹਾਂ ਦਿਮਾਗ ਦੇ ਵਿੱਚ ਆਇਆ ਵੀ ਜਿਸ ਤਰ੍ਹਾਂ ਮਾਤਾ ਪਿਤਾ ਗਾਉਂਦੇ ਨੇ ਤੇ ਮੈਂ ਵੀ ਗਾਇਕੀ ਵੱਲ ਜਿਹੜੀ ਆ ਉਹ ਰੁਝਾਨ ਕਰਾਂ?
ਮੈਂ ਸ਼ੁਰੂ ਤੋਂ ਜਿਸ ਤਰ੍ਹਾਂ ਆਪਣੇ ਮੰਮਾ ਪਾਪਾ ਦੀ ਸੁਣਦਾ ਆਇਆ, ਕਦੇ ਵੀ ਮਤਲਬ ਇਹਨਾਂ ਦੇ ਆਖੇ ਤੋਂ ਬਾਹਰ ਨਹੀਂ ਚੱਲਿਆ। ਸੋ ਮੇਰੇ ਮੰਮੀ ਪਾਪਾ ਨੇ ਮੈਨੂੰ ਜਿਸ ਤਰ੍ਹਾਂ ਗਾਈਡ ਕੀਤਾ ਵੀ ਇਸ ਲਾਈਨ ਵਿੱਚ ਜਾਣਾ ਸਭ ਤੋਂ ਵਧੀਆ ਰਹੇਗਾ ਤੇਰੇ ਲਈ, ਤੇ ਜੋ ਉਹਨਾਂ ਨੇ ਸੋਚਿਆ ਵਧੀਆ ਸੋਚਿਆ ਹੈਗਾ, ਤੇ ਉਹਨਾਂ ਨੇ ਕਿਹਾ ਤੇ ਬਸ ਫਿਰ ਮੈਂ ਕਰਨਾ ਸ਼ੁਰੂ ਕਰ ਦਿੱਤਾ।
ਖਾਸ ਕਰਕੇ ਗੱਲ ਕਰੀਏ, ਇਸ ਦੇ ਪਿੱਛੇ ਕਿਸੇ ਗੁਰੂ ਦਾ ਹੱਥ ਹੁੰਦਾ ਹੈ ਕਿ ਇਹ ਸਰਬਜੀਤ ਬੁੱਗਾ, ਮਨਪ੍ਰੀਤ ਬੁੱਗਾ ਕੋਲੋਂ ਹੀ ਜਿਹੜੀ ਹੈ ਇਹ ਸਾਰੀ ਸਿੱਖਿਆ ਸਿੱਖੀ ਹੈ ਗਾਉਣ ਦੀ, ਜਾਂ ਕੋਈ ਬਾਹਰੋਂ ਉਸਤਾਦ ਧਾਰਿਆ?
ਜੀ, ਮੇਰੇ ਉਸਤਾਦ ਜੀ ਪੂਰਨ ਚੰਦ ਵਡਾਲੀ ਜੀ ਨੇ, ਤੇ ਉਹਨਾਂ ਕੋਲ ਹੀ ਸਿੱਖਿਆ ਮੈਂ। ਬਾਕੀ ਹੁਣ ਮੰਮਾ ਪਾਪਾ ਦੇ ਨਾਲ ਲਾਈਵ ਸਟੇਜਿਸ ਲਾਉਣਾ ਪਿਆ।
ਕਿ ਘਰ ਦੇ ਵਿੱਚ ਐਡੇ ਵੱਡੇ ਫਨਕਾਰ ਸੀ ਤੇ ਫਿਰ ਬਾਹਰ ਕਿਉਂ ਸਿੱਖਣਾ ਪੈ ਗਿਆ?
ਅਸਲ ਦੇ ਵਿੱਚ ਤੁਹਾਨੂੰ ਪਤਾ ਵੀ ਇੱਕ ਪਿਓ ਪੁੱਤ ਦਾ ਪਿਆਰ ਅਲੱਗ ਚੀਜ਼ ਆ ਜਾਂਦੀ ਹੈ, ਤੇ ਉਹਨਾਂ ਨੇ ਆਪਣੇ ਤਰੀਕੇ ਸਿਖਾਉਣਾ ਹੁੰਦਾ। ਤੇ ਜਿਹੜੇ ਉਸਤਾਦ ਜੀ ਹੁੰਦੇ ਨੇ, ਉਹਨਾਂ ਨੇ ਥੋੜ੍ਹਾ ਉਸ ਤਰੀਕੇ ਸਮਝਾਉਣਾ ਵਾ ਵੀ ਅਗਲੇ ਨੂੰ ਪੂਰੀ ਚੰਗੀ ਤਰ੍ਹਾਂ ਸਿਖਾ ਸਕੀਏ।
ਚੰਡ ਕੇ ਸਿਖਾਉਣਾ ਹੁੰਦਾ।
ਜੀ, ਚੰਡ ਕੇ ਸਿਖਾਉਣਾ ਹੁੰਦਾ। ਸੋ ਇਸ ਕਰਕੇ ਪਾਪਾ ਨੇ ਮੈਨੂੰ ਕਦੀ ਇੰਨੀ ਗੱਲ ਕਹੀ ਨਹੀਂ ਵੀ ਤੂੰ ਮੇਰੇ ਕੋਲ ਸਿੱਖ ਲੈ। ਪਾਪਾ ਨੇ ਸਗੋਂ ਮੇਰੇ ਬਾਰੇ ਸੋਚ ਕੇ ਤੇ ਮੈਨੂੰ ਉਹਨਾਂ ਦੀ ਸ਼ਾਗਿਰਦੀ 'ਚ ਪਾ ਦਿੱਤਾ ਸੀ।
ਮਨਪ੍ਰੀਤ ਜੀ, ਜਿਸ ਤਰ੍ਹਾਂ ਗੱਲ ਕਰੀਏ ਕਿ ਨਵਾਂ ਟਰੈਕ ਆਇਆ ਜਿਹੜਾ ਨਾਭੀ ਪੱਗ, ਤੇ ਮੈਂ ਉਹਦੀਆਂ ਤੁਹਾਡੇ ਕੋਲ ਲਾਈਨਾਂ ਵੀ ਸੁਣੂੰਗਾ, ਪਰ ਕਿਵੇਂ ਤੁਹਾਡੇ ਦਿਮਾਗ ਦੇ ਵਿੱਚ ਕਿਵੇਂ ਖਿਆਲ ਆਇਆ ਕਿ ਆਪਣੇ ਬੇਟੇ ਨਾਲ ਹੀ ਗਾਣਾ ਕਰੀਏ?
ਬੇਟੇ ਨਾਲ ਗਾਣਾ ਇਸ ਕਰਕੇ ਕੀਤਾ ਮੈਂ ਕਿ ਦੇਖੋ, ਜਦੋਂ ਮਾਂ ਬੱਚੇ ਨੂੰ ਪਾਲਦੀ ਹੈ ਨਾ, ਤੇ ਉਹਨੂੰ ਬੜਾ ਹੁੰਦਾ ਕਿ ਮਤਲਬ ਇੱਧਰੋਂ ਨਾ ਇਹਨੂੰ ਸੱਟ ਲੱਗ ਜੇ ਜਾਂ ਕੁਝ ਵੀ, ਹਨਾ, ਬੱਚੇ ਨੂੰ ਬੜਾ ਬਚਾ ਕੇ ਰੱਖਦੀ ਮਾਂ। ਤੇ ਇਹ ਜਦੋਂ ਇਹਦਾ Song ਦੀ ਗੱਲ ਆਈ ਤਾਂ ਮੈਂ ਵੈਸੇ ਤਾਂ ਮਤਲਬ ਜਦੋਂ ਅਸੀਂ ਜਾ ਰਹੇ ਸੀ ਸਟੂਡੀਓ, ਪਾਪਾ ਕਹਿੰਦੇ ਇਹਨਾਂ ਦੇ ਕਿ ਮਨਪ੍ਰੀਤ ਤੁਸੀਂ ਕਰ ਦਿਓ। ਮੈਂ ਸੋਚਿਆ ਕਿ ਇਹਨਾਂ ਨੇ ਨਾ ਮੇਰੇ ਕੋਲ ਵੈਸੇ ਗਵਾਉਣਾ ਹੋਣਾ ਕੱਚਾ, ਤੇ ਚੱਲ ਮੈਂ ਗਾ ਦਿੰਨੀ। ਉੱਥੇ ਮੈਂ ਗਾ ਕੇ ਆ ਗਈ। ਉਸ ਤੋਂ ਬਾਅਦ ਇਹ ਰਿਲੀਜ਼ ਦੇ ਵਿੱਚ ਪਤਾ ਲੱਗਾ ਕਿ ਆਵਾਜ਼ ਮੇਰੀ ਹੋਈ ਆ। ਬਟ ਸੋਹਣਾ ਲੱਗਾ ਚਲੋ ਗਾਣਾ।
ਇੱਕ ਮਾਂ ਬੇਟੇ ਦਾ ਜਿਹੜਾ ਰਿਸ਼ਤਾ ਹੁੰਦਾ, ਇੱਕ ਬਹੁਤ ਪਵਿੱਤਰ ਰਿਸ਼ਤਾ ਹੁੰਦਾ, ਇੱਕ ਗੁਰੂ ਵਾਲਾ ਮਾਂ ਵਾਲਾ ਜਿਹੜਾ ਰਿਸ਼ਤਾ ਹੁੰਦਾ ਵਾ। ਪਰ ਕਿਤੇ ਨਾ ਕਿਤੇ ਐਸੇ ਗੀਤ ਮਾਂ ਪੁੱਤਾਂ ਦੇ ਮਾਰਕੀਟ ਦੇ ਵਿੱਚ ਆਉਣੇ, ਕੀ ਲੱਗਦਾ ਆ ਕਿ ਬੱਚਿਆਂ ਨੂੰ ਆਉਣ ਵਾਲੇ ਸਮੇਂ 'ਚ ਹੋਰ ਵੀ ਕੋਈ ਸਿੱਖਿਆ ਸਿਖਾਉਣ ਦੀ ਲੋੜ ਆ? ਆਪਾਂ ਤੇ ਬਾਹਰ ਵੀ ਕਿਸੇ ਨਾਲ ਗਾਣਾ ਕਰ ਸਕਦੇ ਸੀਗੇ।
ਬਾਹਰ ਕਰ ਸਕਦੇ ਸੀਗੇ ਨੇ, ਇਹ ਨਹੀਂ ਕਿ ਨਹੀਂ ਸੀ ਕਰ ਸਕਦੇ, ਪਰ ਜਦੋਂ ਸਾਡੇ ਘਰ ਵਿੱਚ ਹੀ ਸਭ ਕੁਝ ਹੈਗਾ ਤਾਂ ਲੋੜ ਕੀ ਹੈ ਕਿਸੇ ਨੂੰ ਤਰਲੇ ਮਾਰਨ ਦੀ? ਤੇ ਦੂਸਰੀ ਗੱਲ ਇਹ ਕਿ ਬਸ ਮੈਂ ਤਾਂ ਇਹੀ ਸਮਝਦੀ ਹਾਂ ਕਿ ਜੇ ਬੱਚੇ ਨੂੰ ਮਾਂ ਤੁਰਨਾ ਸਿਖਾ ਸਕਦੀ ਆ, ਉਹਨੂੰ ਸਭ ਕੁਝ ਕਰਨਾ ਸਿਖਾ ਸਕਦੀ ਆ, ਤੇ ਗਾ ਕਿਉਂ ਨਹੀਂ ਸਕਦੀ? ਐਡੀ ਤਾਂ ਕੋਈ ਗੱਲ ਨਹੀਂ ਹੈ, ਐਡਾ ਕੋਈ ਵਿਸ਼ਾ ਨਹੀਂ ਹੋਣਾ ਚਾਹੀਦਾ।
ਤੇ ਫਿਰ ਸਾਡੇ ਦਰਸ਼ਕਾਂ ਨੂੰ ਉਸ ਗਾਣੇ ਦੀਆਂ ਲਾਈਨਾਂ ਜ਼ਰੂਰ ਸੁਣਾਓ।
ਚਾਰ ਦਿਨ ਚੱਲੀ ਆਂ ਮੈਂ ਪੇਕੇ ਪਿੰਡ ਰਹਿਣ, ਬਹੁਤਾ ਫੱਬ ਕੇ ਨਾ ਆਈਂ ਜਦੋਂ ਆਇਆ ਮੈਨੂੰ ਲੈਣ। ਚਾਰ ਦਿਨ ਚੱਲੀ ਆਂ ਮੈਂ ਪੇਕੇ ਪਿੰਡ ਰਹਿਣ, ਬਹੁਤਾ ਫੱਬ ਕੇ ਨਾ ਆਈਂ ਜਦੋਂ ਆਇਆ ਮੈਨੂੰ ਲੈਣ। ਮੋਤੀ ਪੁੰਨ ਕੀਤੇ ਹੋਣੇ ਇਸ ਚੰਦਰੀ ਨੇ, ਮੋਤੀ ਪੁੰਨ ਕੀਤੇ ਹੋਣੇ ਇਸ ਚੰਦਰੀ ਨੇ, ਮੈਨੂੰ ਵੰਡਣਾ ਗਵੰਡਣਾ ਕਹਿਣਗੀਆਂ। ਨਾਭੀ ਪੱਗ ਬੰਨ੍ਹ ਕੇ ਨਾ ਆਵੀਂ ਮਿੱਤਰਾ ਵੇ, ਮੈਨੂੰ ਮਿਰਚਾਂ ਵਾਰਨੀਆਂ ਪੈਣਗੀਆਂ। ਨਾਭੀ ਪੱਗ ਬੰਨ੍ਹ ਕੇ ਨਾ ਆਵੀਂ ਮਿੱਤਰਾ ਵੇ, ਮੈਨੂੰ ਮਿਰਚਾਂ ਵਾਰਨੀਆਂ ਪੈਣਗੀਆਂ।
SP ਬੁੱਗਾ ਜੀ।
ਦੁੱਧ ਮੱਖਣਾ ਦੇ ਨਾਲ ਮਾਂ ਨੇ ਜੱਟ ਪਾਲਿਆ, ਪੂਰੀ ਚੜ੍ਹੀ ਐ ਜਵਾਨੀ ਪੈਰੀਂ ਕਿਵੇਂ ਚ ਪਾ ਲਿਆ। ਦੁੱਧ ਮੱਖਣਾ ਦੇ ਨਾਲ ਮਾਂ ਨੇ ਜੱਟ ਪਾਲਿਆ, ਚੜ੍ਹੀ ਐ ਜਵਾਨੀ ਪੈਰੀਂ ਕਿਵੇਂ ਚ ਪਾ ਲਿਆ। ਤੇਰੇ ਹਿੱਸੇ ਆਇਆ ਕੋਹਿਨੂਰ ਵਰਗਾ, ਤੇਰੇ ਹਿੱਸੇ ਆਇਆ ਕੋਹਿਨੂਰ ਵਰਗਾ, ਪੈਂਦਾ ਏ ਚਿਹਰੇ ਤੋਂ ਡੁੱਲ੍ਹ ਡੁੱਲ੍ਹ ਨੂਰ ਨੀ। ਘਰੋਂ ਤੁਰਾਂ ਬੇਬੇ ਦੇ ਮੈਂ ਪੈਰੀਂ ਹੱਥ ਲਾ ਕੇ, ਰਹਿੰਦੀਆਂ ਬਲਾਵਾਂ ਸਾਥੋਂ ਦੂਰ ਦੂਰ ਨੀ। ਘਰੋਂ ਤੁਰਾਂ ਬੇਬੇ ਦੇ ਮੈਂ ਪੈਰੀਂ ਹੱਥ ਲਾ ਕੇ, ਰਹਿੰਦੀਆਂ ਬਲਾਵਾਂ ਸਾਥੋਂ ਦੂਰ ਦੂਰ ਨੀ।
ਜਦੋਂ ਗਾਣਾ ਕੀਤਾ ਸੀ, ਘਰੋਂ ਬੇਬੇ ਦੇ ਪੈਰੀਂ ਹੱਥ ਲਾ ਕੇ ਕੀਤਾ ਕਿ ਇੰਨੀ ਚੜ੍ਹਾਈ ਹੋ ਜਾਏ ਮੇਰੀ?
ਸਟੂਡੀਓ ਦੇ ਵਿੱਚ ਮੇਰੇ ਨਾਲ ਹੀ ਸੀਗੇ, ਸੋ ਫਿਰ ਗਾਣ ਤੋਂ ਪਹਿਲਾਂ ਮੰਮੀ ਪਾਪਾ ਦੋਵਾਂ ਦੇ ਪੈਰੀਂ ਹੱਥ ਲਾ ਕੇ ਫੇਰ ਹੀ ਗਾਇਆ ਸੀ।
ਜ਼ਿੰਦਗੀ ਵਿੱਚ ਡਿਊਟ ਗੀਤ ਜਿਹੜੇ ਨੇ ਕਾਫੀ ਲੋਕ ਪਹਿਲਾਂ ਪੁਰਾਣੇ ਸਮੇਂ ਦੇ ਵਿੱਚ ਸੁਣਦੇ ਸੀ, ਅੱਜ ਵੀ ਮੇਲਿਆਂ ਦੇ ਵਿੱਚ ਡਿਊਟ ਗੀਤ ਚੱਲਦੇ ਨੇ। ਕੀ ਤੁਸੀਂ ਹੁਣ ਜਿਹੜੀ ਆਪਣੀ ਜ਼ਿੰਦਗੀ ਦਾ ਰੁਝਾਵ ਆ ਉਹ ਸੋਲੋ ਵੱਲ ਰੱਖਿਆ ਜਾਂ ਡਿਊਟ ਗੀਤ ਵੱਲ ਰੱਖਿਆ?
ਮੇਰਾ ਜੋ ਗਾਇਕੀ ਮੈਂ ਚਾਹੁੰਦਾ ਸੀ ਮੇਰੀ ਅਸਲ ਦੇ ਵਿੱਚ ਸੋਲੋ ਆ, ਪਰ ਜਿਸ ਤਰ੍ਹਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਮੈਂ ਆਪਣੇ ਮੰਮੀ ਪਾਪਾ ਦੇ ਕਹਿਣ ਤੋਂ ਅਲੱਗ ਨਹੀਂ ਚੱਲਦਾ। ਸੋ ਮੇਰੇ ਪਾਪਾ ਦਾ ਇਹ ਡਿਸੀਜਨ ਸੀ ਵੀ ਗਾਣਾ ਆਪਾਂ ਡਿਊਟ ਕਰਨਾ, ਕਿਉਂਕਿ ਉਹ ਤੁਹਾਨੂੰ ਵੀ ਪਤਾ ਉਹਨਾਂ ਦਾ ਨਾਮ ਕਾਫੀ ਹੈ ਅਤੇ ਉਹਨਾਂ ਨੂੰ ਮੇਰੇ ਤੋਂ ਜ਼ਿਆਦਾ ਪਤਾ ਹੋਏਗਾ ਵੀ ਕਿਸ ਚੀਜ਼ ਵੱਲ ਮੈਂ ਵਧੀਆ ਗਾਊਂਗਾ। ਸੋ ਇਸ ਕਰਕੇ ਮੈਂ ਉਹ ਡਿਸੀਜਨ ਨੂੰ ਨਕਾਰਿਆ ਨਹੀਂ, ਉਹਨਾਂ ਨੇ ਕਿਹਾ ਅਤੇ ਆਪਾਂ ਡਿਊਟ ਕਰ ਦਿੱਤਾ।
ਖਾਸ ਕਰਕੇ ਅੱਜ ਕੱਲ੍ਹ ਨੌਜਵਾਨਾਂ ਦਾ ਰੁਝਾਅ ਹੁੰਦਾ ਕਿ ਚਲੋ ਕੋਈ ਨਾ ਕੋਈ ਆਈਲੈਟਸ ਕੀਤੀ ਜਾਂ ਕੋਈ ਹੋਰ ਡਿਪਲੋਮਾ ਕੀਤਾ ਤੇ ਚੱਲ ਵਿਦੇਸ਼ ਨੂੰ। ਤੁਸੀਂ ਪੰਜਾਬ ਦੇ ਵਿੱਚ ਰਹਿਣਾ ਪਸੰਦ ਕਰਦੇ ਹੋ ਜਾਂ ਗਾਇਕੀ ਦੇ ਥਰੂ ਕਿਸੇ ਵਿਦੇਸ਼ 'ਚ ਜਾ ਕੇ ਵਸਣਾ ਚਾਹੁੰਦੇ ਹੋ?
ਦੇਖੋ, ਗਾਇਕੀ ਤਾਂ ਇੱਕ ਨਾ ਕਰੀਅਰ ਹੈ, ਇਹਦੇ ਵਿੱਚ ਬਾਹਰ ਦੇ ਟੂਰ ਆਉਣਗੇ, ਕੌਨਸਰਟ ਵੀ ਆਉਣਗੇ ਅਤੇ ਕਰਨੇ ਪੈਣਗੇ ਅਤੇ ਜਾਣਾ ਵੀ ਪਏਗਾ। ਪਰ ਅਸਲ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਮੈਨੂੰ ਪੰਜਾਬ ਵਿੱਚ ਰਹਿਣਾ ਹੀ ਪਸੰਦ ਹੈ, ਕਿਉਂਕਿ ਬਾਹਰ ਜਦੋਂ ਤੁਹਾਨੂੰ ਪਤਾ ਵੀ ਤੁਹਾਡੇ ਕੋਲ ਇੱਥੇ ਤੁਹਾਡਾ ਸਭ ਕੁਛ ਪਿਆ ਵਾ, ਤੁਹਾਡੇ ਘਰ ਦੇ ਇੱਥੇ ਨੇ, ਅਤੇ ਬਾਹਰ ਜਾ ਕੇ ਕੀ ਫਾਇਦਾ? ਜਦੋਂ ਆਪਾਂ ਬਾਹਰ ਚੱਲ ਜਾਂਦੇ ਤਾਂ ਉਸ ਤੋਂ ਬਾਅਦ ਘਰ ਦੇ ਪਿੱਛੇ ਇਕੱਲੇ ਰਹਿ ਜਾਂਦੇ ਆ ਅਤੇ ਆਪਾਂ ਘਰਦਿਆਂ ਕੋਲ ਉਹਨਾਂ ਦੀ ਕੇਅਰ ਕਰਨ ਹੁੰਦੇ ਹਾਂ, ਨਾ ਕਿ ਉਹਨਾਂ ਤੋਂ ਦੂਰ ਜਾਣ ਲਈ। ਸੋ ਪੰਜਾਬ ਦੇ ਵਿੱਚ ਰਹਿਣਾ ਬੈਸਟ ਹੀ ਆ ਮੇਰੇ ਲਈ ਤੇ ਮੈਂ ਰਹੂੰਗਾ ਵੀ ਇੱਥੇ ਹੀ।
ਖਾਸ ਕਰਕੇ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਕਿਹੜੇ ਸਿੰਗਰ ਨੂੰ ਤੁਸੀਂ ਸੁਣਿਆ?
ਮੈਂ ਜੀ ਪੁਰਾਣੇ ਸਿੰਗਰ ਕਾਫੀ ਸੁਣਦਾ ਰਿਹਾ, ਮੁਹੰਮਦ ਰਫੀ ਜੀ, ਨੁਸਰਤ ਫਤਿਹ ਅਲੀ ਖਾਨ ਜੀ ਅਤੇ ਹੋਰ ਕਈ ਸਿੰਗਰ ਜਿਹੜੇ ਪੁਰਾਣੇ ਆ ਰਹੇ, ਚਮਕੀਲਾ, ਪਰ ਉਹਨਾਂ ਦੇ ਗਾਣੇ ਮਤਲਬ ਜਿਸ ਤਰ੍ਹਾਂ ਤੁਹਾਨੂੰ ਪਤਾ ਉਹ ਬਹੁਤ ਵੱਡੇ ਆਰਟਿਸਟ ਨੇ, ਤੇ ਚਲੋ ਉਹਨਾਂ ਦੇ ਬਰਾਬਰ ਤੇ ਅਸੀਂ ਕੀ ਗਾਉਣਾ ਵਾ, ਪਰ ਸੁਣਦਾ ਰਿਹਾ ਮੈਂ।
ਜਿਹੜੇ ਕੰਨਾਂ ਦੇ ਵਿੱਚ ਮੁਰਕੀਆਂ ਨੱਤੀਆਂ ਪਾਈਆਂ ਹੋਈਆਂ, ਵੈਸੇ ਤਾਂ ਅੱਜ ਕੱਲ੍ਹ ਟ੍ਰੈਂਡ ਨਹੀਂ ਹੈਗਾ, ਵਿਦੇਸ਼ ਵਾਲੇ ਮੁੰਡੇ ਹੀ ਪਾਉਂਦੇ ਆ, ਕਲਾਕਾਰ ਤਾਂ ਹਟ ਗਏ, ਅੱਜ ਕੱਲ੍ਹ ਨਾਭੀ ਪੱਗਾਂ ਬੰਨ੍ਹਦੇ ਆ।
ਜਿਸ ਤਰ੍ਹਾਂ ਚਲੋ ਤੁਸੀਂ ਗਾਣਾ ਦੱਸ ਦਿੱਤਾ ਨਾਭੀ ਪੱਗ, ਤੇ ਸੁਣਿਆ ਵੀ ਆ ਲੋਕਾਂ ਨੇ। ਇਹ ਮੈਂ ਵੈਸੇ ਪਾਈਆਂ ਵੀ ਮਤਲਬ ਮੈਨੂੰ ਸ਼ੌਂਕ ਸੀ ਸ਼ੁਰੂ ਤੋਂ ਵੀ ਮੈਂ ਆਪਣੇ ਕੰਨਾਂ ਦੇ ਵਿੱਚ ਸਟੱਡ ਪਾਉਣੇ ਆ, ਜਿਸ ਤਰ੍ਹਾਂ ਉਹ ਕੋਕੇ ਆਉਂਦੇ ਆ, ਪਰ ਫਿਰ ਹੌਲੀ ਹੌਲੀ ਕਰਕੇ ਫਿਰ ਪਤਾ ਲੱਗਾ ਵੀ ਨੱਤੀਆਂ ਪਾਪਾ ਵੀ ਪਾਉਂਦੇ ਸੀ। ਉਸ ਤੋਂ ਬਾਅਦ ਫਿਰ ਮੈਂ ਵੀ ਸ਼ੁਰੂ ਕੀਤੀਆਂ, ਪਾਪਾ ਨੂੰ ਵੇਖ ਵੇਖ ਕੇ ਮੈਨੂੰ ਫਿਰ ਸ਼ੌਂਕ ਪੈ ਗਿਆ ਤੇ ਫਿਰ ਮੈਂ ਵੀ ਪਾ ਹੀ ਲਈਆਂ।
ਮੈਂ ਕਿਹੜੀ ਗਾਣੇ ਦੀ ਗੱਲ ਕਰੂੰਗਾ ਨਾਭੀ ਪੱਗ ਵਾਲੇ ਦੀ, ਇਹਦੇ ਵਿੱਚ ਦੱਸਣ ਦੀ ਕੀ ਕੋਸ਼ਿਸ਼ ਕੀਤੀ ਗਈ ਹੈ ਨਾਭੀ ਪੱਗ ਗਾਣੇ ਦੇ ਵਿੱਚ?
ਇਸ ਗਾਣੇ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ, ਦੇਖੋ ਵੀ ਪੱਗ ਨੂੰ ਜਿਸ ਤਰ੍ਹਾਂ ਕਾਫੀ ਪ੍ਰਮੋਟ ਕਰਦੇ ਆ ਅੱਜ ਦੇ ਟਾਈਮ 'ਤੇ, ਤੇ ਆਪਾਂ ਵੀ ਪੱਗ ਨੂੰ ਹੀ ਪ੍ਰਮੋਟ ਕਰ ਰਹੇ ਹਾਂ। ਜਿਵੇਂ ਕਿ ਦੱਸਿਆ ਵਾ ਵੀ ਮੁੰਡਾ ਪੱਗ ਬੰਨ੍ਹ ਕੇ ਬਹੁਤ ਜ਼ਿਆਦਾ ਸੋਹਣਾ ਲੱਗਦਾ, ਕੁੜੀ ਆਪਣੇ ਪੇਕੇ ਗਈ ਹੈ ਤੇ ਮੁੰਡਾ ਉਹਨੂੰ ਲੈਣ ਜਾਂਦਾ ਤੇ ਉਹਨੂੰ ਪਹਿਲਾਂ ਹੀ ਕਹਿ ਦਿੰਦੀ ਆ ਵੀ ਤੂੰ ਪੱਗ ਨਾ ਬੰਨ੍ਹ ਕੇ ਆਈਂ, ਤੂੰ ਪੱਗ 'ਚ ਬਹੁਤ ਜ਼ਿਆਦਾ ਸੋਹਣਾ ਲੱਗਦਾ ਵਾ, ਖਾਸ ਕਰਕੇ ਨਾਭੀ ਪੱਗ ਨਾ ਬੰਨ੍ਹੀਂ ਵੀ ਮੈਨੂੰ ਮਿਰਚਾਂ ਵਾਰਨੀਆਂ ਪੈਣੀਆਂ, ਤੈਨੂੰ ਨਜ਼ਰ ਲੱਗ ਜਾਣੀ ਆ। ਇਸ ਕਰਕੇ ਇਹ ਆਪਾਂ ਪੱਗ ਨੂੰ ਵੀ ਨਾਲ ਹੀ ਪ੍ਰਮੋਟ ਕੀਤਾ।
ਮਨਪ੍ਰੀਤ ਜੀ, ਕਦੋਂ ਬੁੱਗਾ ਸਾਹਿਬ ਵੀ ਪੱਗ ਬੰਨ੍ਹ ਕੇ ਗਏ ਸੀ ਪਿੰਡ ਤੁਹਾਡੇ ਦੇ ਵਿੱਚ?
ਹਾਂਜੀ, ਜਦੋਂ ਮੈਨੂੰ ਪਹਿਲੀ ਵਾਰ ਮਿਲੇ ਉਦੋਂ ਵੀ ਇਹਨਾਂ ਨੇ, ਹਾਂ, ਮੇਰੇ ਖਿਆਲ ਨਾਭੀ ਪੱਗ ਹੀ ਬੰਨ੍ਹੀ ਸੀਗੀ। ਬਹੁਤ ਸੋਹਣੇ ਲੱਗਦੇ ਸੀ।
ਸੋਹਣੇ ਲੱਗਦੇ ਸੀਗੇ। ਤਾਂ SP ਬੁੱਗਾ ਜੀ, ਜਿਵੇਂ ਮੈਂ ਗੱਲ ਕੀਤੀ ਇਸ ਗਾਣੇ ਦੇ ਜਿਹੜੇ ਬੋਲ ਆ ਉਹ ਕਿਹਨੇ ਲਿਖੇ, ਕਿੰਨੇ ਆ, ਮਿਊਜ਼ਿਕ ਕਿਹਨੇ ਦਿੱਤਾ ਹੋਇਆ ਵਾ, ਵੀਡੀਓ ਕਿੱਥੇ ਬਣੀ ਹੋਈ ਸਾਰੀ?
ਇਸ ਗਾਣੇ ਦੇ ਬੋਲ ਲਿਖੇ ਹੋਏ ਮੇਰੇ ਪਾਪਾ ਨੇ, ਸਰਬਜੀਤ ਬੁੱਗਾ ਜੀ, ਤੇ ਵੀਡੀਓ ਕੀਤੀ ਹੋਈ ਹੈ ਮੇਰੇ ਚਾਚੂ ਦੀਪ RD director. Music ਹੋਇਆ ਜੀ, ਮਿਊਜ਼ਿਕ ਹੈਪੀ UK ਤੋਂ, ਤੇ ਜਿਹੜਾ ਆਪਣਾ ਚੈਨਲ ਤੇ ਪੋਸਟ ਹੋਇਆ ਉਹ ਹੈਗਾ ਜੀ US beats. ਤੇ ਬਾਕੀ ਆਸ਼ੀਰਵਾਦ ਮੇਰੇ ਦਾਦੂ ਬਲਦੇਵ ਰਾਜ ਬੈਰਾਗੀ ਜੀ ਦਾ ਤੇ ਉਸਤਾਦ ਪੂਰਨ ਚੰਦ ਵਡਾਲੀ ਜੀ ਦਾ।
ਇਹ 'ਚ ਕੁਝ ਫੈਮਿਲੀ ਦੇ ਜ਼ਿਕਰ ਵੀ ਕੀਤੇ ਆ, ਦਾਦਾ ਜੀ ਦਾ ਨਾਂ ਲਿਆ ਵਿੱਚ, ਨਾਨਾ ਜੀ ਦਾ ਵੀ ਜ਼ਿਕਰ ਕਰ ਦਿੱਤਾ ਵਾ, ਉਹ ਕੌਣ ਰਿਸ਼ਤੇਦਾਰੀਆਂ ਦੱਸ ਦਿਓ।
ਵੈਸੇ ਹੀ ਮਤਲਬ ਅੱਜ ਕੱਲ੍ਹ ਦੇ ਟਾਈਮ 'ਤੇ ਲੋਕ ਰਿਸ਼ਤੇਦਾਰੀਆਂ ਭੁੱਲਦੇ ਜਾਂਦੇ ਆ, ਤੇ ਮੈਂ ਆਪਣੇ ਪਾਪਾ ਨਾਲ ਵੀ ਬਹਿ ਕੇ ਗੱਲ ਕੀਤੀ ਸੀ ਵੀ ਗਾਣਾ ਚਲੋ ਹੁੰਦਾ ਨੋਰਮਲ ਹੀ ਹੁੰਦਾ, ਤੁਸੀਂ ਰਿਸ਼ਤੇਦਾਰੀਆਂ ਸਾਰੀਆਂ ਮਤਲਬ ਵਿੱਚ ਲਿਖੀਆਂ। ਤੇ ਪਾਪਾ ਨੇ ਮੈਨੂੰ ਇੱਕ ਗੱਲ ਕਹੀ ਵੀ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਲੋਕ ਰਿਸ਼ਤੇਦਾਰੀਆਂ ਭੁੱਲਦੇ ਜਾਂਦੇ ਆ, ਆਪਾਂ ਯਾਦ ਰੱਖਾਂਗੇ ਤੇ ਫਿਰ ਹੀ ਆਪਾਂ ਅੱਗੇ ਚੱਲਾਂਗੇ। ਸੋ ਪਹਿਲੇ ਰਿਸ਼ਤੇਦਾਰੀਆਂ ਯਾਦ ਰੱਖੋ ਤੇ ਫਿਰ ਅੱਗੇ ਤੁਰਨ ਦੀ ਕੋਸ਼ਿਸ਼ ਕਰੋ।
ਅਗਲਾ ਅੰਤਰਾ ਜ਼ਰੂਰ ਸੁਣਾਓ ਸਾਨੂੰ ਗਾਣੇ ਦਾ।
ਜ਼ਰੂਰ ਜੀ। ਸਾਰੇ ਸਾਡੇ ਪਿੰਡ ਵਿੱਚ ਹੁੰਦੀਆਂ ਨੇ ਗੱਲਾਂ, ਆ ਗੁੱਡੀ ਦਾ ਪਰੌਣਾ ਚੰਨ ਵਰਗਾ। ਉਹਨਾਂ ਨੂੰ ਕੀ ਪਤਾ ਜਿਹੜਾ ਅੰਬਰਾਂ ਤੇ ਚੜ੍ਹੇ ਉਹ ਕਿੱਥੋਂ ਮੇਰੇ ਚੰਨ ਵਰਗਾ। ਅੰਬਰਾਂ ਦੇ ਚੰਨ ਵਿੱਚ ਦਾਗ ਕੋਈ ਹੋਣਾ, ਅੰਬਰਾਂ ਦੇ ਚੰਨ ਵਿੱਚ ਦਾਗ ਕੋਈ ਹੋਣਾ, ਗੱਲਾਂ ਲੋਕਾਂ ਦੇ ਸਮਝ ਕਿੱਥੋਂ ਪੈਣਗੀਆਂ। ਨਾਭੀ ਪੱਗ ਬੰਨ੍ਹ ਕੇ ਨਾ ਆਵੀਂ ਮਿੱਤਰਾ ਵੇ, ਮੈਨੂੰ ਮਿਰਚਾਂ ਵਾਰਨੀਆਂ ਪੈਣਗੀਆਂ। ਨਾਭੀ ਪੱਗ ਬੰਨ੍ਹ ਕੇ ਨਾ ਆਵੀਂ ਮਿੱਤਰਾ ਵੇ, ਮੈਨੂੰ ਮਿਰਚਾਂ ਵਾਰਨੀਆਂ ਪੈਣਗੀਆਂ।
ਵਹਿਮਾਂ ਭਰਮਾਂ ਦੇ ਵਿੱਚ ਜੱਟ ਨੀ ਹੋ ਪੈਂਦੇ, ਕਾਹਤੋਂ ਪੰਡਤਾਂ ਦੀ ਬਣਦੀ ਐ ਧੀ ਨੀ। ਜੱਟਾਂ ਤੋਂ ਗ੍ਰਹਿ ਬਿੱਲੋ ਆਪ ਡਰਦੇ ਨੇ, ਦੱਸ ਸਾਡਾ ਕੋਈ ਵਿਗਾੜ ਲੂਗਾ ਕੀ ਨੀ। ਜੱਟਾਂ ਤੋਂ ਗ੍ਰਹਿ ਬਿੱਲੋ ਆਪ ਡਰਦੇ ਨੇ, ਦੱਸ ਸਾਡਾ ਕੋਈ ਵਿਗਾੜ ਲੂਗਾ ਕੀ ਨੀ। ਸਿਰ ਉੱਤੇ ਹੱਥ ਬਾਪੂ ਖੰਡੇ ਵਾਲੇ ਦਾ, ਸਿਰ ਉੱਤੇ ਹੱਥ ਬਾਪੂ ਖੰਡੇ ਵਾਲੇ ਦਾ, ਜਿੰਨੇ ਹੋਣੀ ਦਾ ਹੰਕਾਰ ਕੀਤਾ ਚੂਰ ਚੂਰ ਨੀ। ਘਰੋਂ ਤੁਰਾਂ ਬੇਬੇ ਦੇ ਮੈਂ ਪੈਰੀਂ ਹੱਥ ਲਾ ਕੇ, ਰਹਿੰਦੀਆਂ ਬਲਾਵਾਂ ਸਾਥੋਂ ਦੂਰ ਦੂਰ ਨੀ। ਘਰੋਂ ਤੁਰਾਂ ਬੇਬੇ ਦੇ ਮੈਂ ਪੈਰੀਂ ਹੱਥ ਲਾ ਕੇ, ਰਹਿੰਦੀਆਂ ਬਲਾਵਾਂ ਸਾਥੋਂ ਦੂਰ ਦੂਰ ਨੀ।
ਮਨਪ੍ਰੀਤ ਜੀ, ਜਦੋਂ SP ਬੁੱਗਾ ਘਰੋਂ ਨਿਕਲਦਾ ਆਇਆ ਵਾ, ਕਿਸੇ ਵੀ ਕੰਮ ਲਈ ਜਾਂਦਾ ਜਾਂ ਕਿਤੇ ਪ੍ਰੋਗਰਾਮ ਤੇ ਜਾਂਦਾ ਜਾਂ ਹੋਰ ਵੀ ਕਿਸੇ ਕਾਜ ਤੇ ਜਾਂਦਾ, ਵਾਕਿਆ ਇਹ ਮੁੰਡਾ ਪੈਰੀਂ ਹੱਥ ਲਾ ਕੇ ਜਾਂਦਾ?
ਹਾਂਜੀ, ਇਹ ਨਾ ਵਾਲੀਬਾਲ ਖੇਡਦਾ ਤੇ ਇਹਨੇ 7 ਗੋਲਡ ਮੈਡਲ ਲਿੱਤੇ ਹੋਏ ਆ। ਜਦੋਂ ਵੀ ਜਾਣਾ ਮੇਰੇ ਪੈਰੀਂ ਹੱਥ ਲਾ ਕੇ ਜਾਣਾ, ਜਦੋਂ ਵਾਪਿਸ ਆਣਾ ਉਦੋਂ ਵੀ ਮੇਰੇ ਪੈਰੀਂ ਹੱਥ ਲਾ ਕੇ ਜਾਣਾ। ਮੈਂ ਇੱਕ ਦੋ ਵਾਰ ਇੰਸਟਾਗ੍ਰਾਮ ਤੇ ਵੀ ਵੀਡੀਓ ਪਾਈਆਂ ਹੋਈਆਂ। ਰਾਤ ਦੇ 1:30 ਵਜੇ ਆਇਆ ਸੀਗਾ, ਆਂਦੇ ਮੇਰੇ ਪੈਰੀਂ ਹੱਥ ਲਾ ਕੇ ਤੇ ਮੈਨੂੰ ਜੱਫੀ ਪਾ ਕੇ ਮਿਲਿਆ ਘੁੱਟ ਕੇ, ਮੰਮਾ ਲਓ ਗੋਲਡ ਮੈਡਲ ਮੈਂ ਲੈ ਕੇ ਆਇਆ। ਇਹ ਗੱਲ ਸਹੀ ਆ।
ਮੈਂ ਟੂਰਨਾਮੈਂਟ ਤੇ ਗਿਆ ਸੀ, ਜਦੋਂ ਅਸੀਂ ਟੂਰਨਾਮੈਂਟ ਮੈਂ ਹੋ ਕੇ ਆਇਆ ਨਾ, ਉਹ ਦੇਹਰਾਦੂਨ ਦਾ ਟੂਰਨਾਮੈਂਟ ਸੀਗਾ ਉਹ, ਤੇ ਉੱਥੋਂ ਮੈਂ ਗੋਲਡ ਮੈਡਲ ਲੈ ਕੇ ਆਇਆ। ਇਹਨਾਂ ਨੂੰ ਮੈਂ ਫੋਨ ਤੇ ਕਹਿ ਤਾ ਵੀ ਮੈਂ ਮਤਲਬ ਮੈਚ ਹਾਰ ਗਿਆ ਹੋਇਆ ਵਾਂ, ਮਤਲਬ ਸਾਡਾ ਕੋਈ ਮੈਡਲ ਨਹੀਂ ਨਿਕਲਿਆ। ਤੇ ਚਲੋ ਮੇਰੇ ਘਰਦਿਆਂ ਦਾ ਇੰਨਾ ਕੁ ਸਪੋਰਟ ਹੈ ਮੇਰੇ ਪਿੱਛੇ ਵੀ ਮੇਰੇ ਘਰ ਦੇ ਕਈ ਹੁੰਦੇ ਵੀ ਕਹਿ ਦਿੰਦੇ ਆ ਵੀ ਕਿਉਂ ਨਹੀਂ ਜਿੱਤਿਆ, ਜਿੱਤ ਕੇ ਆਉਣਾ ਸੀ, ਪਰ ਇਹਨਾਂ ਨੇ ਮੈਨੂੰ ਇੱਕੋ ਗੱਲ ਕਹੀ ਵੀ ਚੱਲ ਕੋਈ ਨਹੀਂ, ਅਗਲੀ ਵਾਰੀ ਸਹੀ, ਤੂੰ ਘਰੇ ਆ ਜਾ।
ਪਾਪਾ ਨੇ ਵੀ ਕਿਹਾ।
ਮੈਂ ਜਦੋਂ ਘਰੇ ਆਇਆ ਵਾਂ ਤੇ ਮੈਂ ਮਤਲਬ ਇਹਨਾਂ ਨੇ ਬੂਹਾ ਖੋਲ੍ਹਿਆ ਵਾ, ਮੈਂ ਆ ਕੇ ਮੈਂ ਗਲੇ 'ਚ ਗੋਲਡ ਮੈਡਲ ਪਾਤਾ ਵੀ ਲਓ, ਤੇ ਫਿਰ ਮੈਂ ਜੱਫੀ ਪਾ ਕੇ ਮਿਲਿਆ। ਤੇ ਇਹ ਆ ਵੀ ਹਨਾ ਮਤਲਬ ਆਪਣੇ ਘਰਦਿਆਂ ਦੀ ਹੀ ਸਪੋਰਟ ਕਰਕੇ ਅੱਗੇ ਤੁਰਦੇ ਆ ਤੇ ਉਹਨਾਂ ਦਾ ਆਸ਼ੀਰਵਾਦ ਨਾਲ ਰਹਿਣਾ ਹੀ ਚਾਹੀਦਾ ਹੈ।
ਲੱਗਦਾ ਨਹੀਂ ਕਿਤੇ ਨਾ ਕਿਤੇ ਖੇਡਾਂ ਵੱਲ ਵੀ ਤੁਰਦੇ ਸ਼ਾਇਦ ਕੋਈ ਚੰਗੀ ਨੌਕਰੀ ਮਿਲ ਜਾਂਦੀ, ਪਰ ਕਲਾਕਾਰੀ 'ਚ ਅੱਜ ਕੱਲ੍ਹ ਪ੍ਰੋਗਰਾਮਾਂ ਦਾ ਵੀ ਕਾਫੀ ਫਰਕ ਪੈਂਦਾ ਜਾਂਦਾ, ਪਹਿਲੇ ਵਰਗੇ ਪ੍ਰੋਗਰਾਮ ਵੀ ਪਿੰਡਾਂ ਵਿੱਚ ਨਹੀਂ ਲੱਗਦੇ।
ਜੀ ਕਹਿ ਸਕਦੇ ਹਾਂ ਵੀ ਹਾਂ, ਪਹਿਲਾਂ ਵਰਗੇ ਨਹੀਂ ਲੱਗਦੇ। ਚਲੋ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਅਸਲ ਦੇ ਵਿੱਚ ਗਾਣੇ ਆ ਗਏ ਆ, ਜਿਸ ਤਰ੍ਹਾਂ ਨੌਜਵਾਨ ਸੁਣਦੇ ਚੱਕਵੇਂ Song, ਤੇ ਉਹ ਤੁਰ ਪਏ ਨੇ ਕਨਸਰਟਸ ਵੱਲ, ਤੇ ਹਿੱਕ ਦੇ ਜ਼ੋਰ ਨਾਲ ਗਾਉਣ ਵਾਲੇ ਸਿੰਗਰ ਤੇ ਕਾਫੀ ਘੱਟ ਰਹਿ ਗਏ ਅੱਜ ਕੱਲ੍ਹ। ਲੋਕੀ ਗਾਉਂਦੇ ਆ ਸੀਡੀਆਂ ਚਲਵਾ ਕੇ ਪਿੱਛੋਂ, ਪਲੇਅਰ ਬੈਕ ਪਲੇਅਰ ਕਰ ਦਿੰਦੇ ਆ, ਜਿਹਦੇ ਕਰਕੇ ਵੀ ਜ਼ੋਰ ਨਹੀਂ ਲੱਗਦਾ। ਤੇ ਜਿਸ ਤਰ੍ਹਾਂ ਹੁਣ ਖੇਡਾਂ ਵੱਲ ਵੀ ਤੁਸੀਂ ਪੁੱਛਿਆ ਵੀ ਖੇਡ 'ਚ ਨੌਕਰੀ ਵਗੈਰਾ ਦਾ, ਤੇ ਹਾਂ ਮੈਨੂੰ ਮਿਲਦੀ ਸੀ, ਬਟ ਉਦੋਂ ਮੇਰਾ ਗੇਮ ਵੱਲ ਕੁਛ ਇੰਨਾ ਕੁ ਜ਼ਿਆਦਾ ਧਿਆਨ ਸੀ ਵੀ ਮੈਂ ਮਤਲਬ ਆਪਣੇ ਘਰਦਿਆਂ ਨੂੰ ਕਹਿ ਤਾ ਮੈਂ ਕਰਨੀ ਨਹੀਂ।
SP ਬੁੱਗਾ ਜੀ, SP ਬੁੱਗਾ ਦੇ ਪਿੱਛੇ ਕੀ ਰਾਜ਼ ਹੈਗਾ?
ਇਹ ਮੇਰਾ ਸਿਰਫ ਇੱਕ ਗਾਇਕੀ ਵਾਲਾ ਹੀ ਨੇਮ ਹੈ ਜੀ। ਤੇ ਉਸ ਤਰ੍ਹਾਂ ਮੇਰਾ ਨਾਮ ਹੈਗਾ ਪਲਵਿੰਦਰ ਬੁੱਗਾ ਅਸਲੀ। ਤੇ ਇਹ ਜਸਟ ਮੈਂ ਮੇਰੇ ਮੰਮਾ ਪਾਪਾ ਬੈਠੇ ਤੇ ਮੈਨੂੰ ਮਤਲਬ ਨਾਮ ਪਸੰਦ ਸੀ SP, ਤੇ ਮੈਂ ਆਪਣੀ ਆਈਡੀ ਦਾ ਨਾਮ ਰੱਖਿਆ ਸੀ SP ਬੁੱਗਾ 786। ਉਸ ਤੋਂ ਬਾਅਦ ਫਿਰ ਪੱਕਾ ਨਾਮ ਹੀ ਇਹੋ ਪੈ ਗਿਆ। ਤੇ ਫਿਰ ਸਟੇਜ ਤੇ ਵੀ ਜਦੋਂ ਅਨਾਉਂਸਮੈਂਟ ਕਰਨੀ ਵੀ ਹਾਂਜੀ ਉਹਨਾਂ ਦੇ ਬੇਟੇ ਆ ਰਹੇ ਆ, ਉਹਨਾਂ ਨੇ ਗਾਉਣਾ, ਤੇ ਉਹ ਫਿਰ ਅਨਾਉਂਸਮੈਂਟਰ ਵੀ ਇਹੋ ਕਹਿਣਾ ਸ਼ੁਰੂ ਕਰਤਾ ਵੀ SP ਬੁੱਗਾ। ਉਸ ਤੋਂ ਬਾਅਦ ਫਿਰ ਗਾਣੇ 'ਚ ਵੀ ਇਹੋ ਨਾਮ ਹੀ ਚੱਲ ਪਿਆ।
ਪੰਜਾਬ ਦੇ ਕਲਚਰ ਵਿੱਚ ਅੱਜ ਕੱਲ੍ਹ ਰਫਲ, ਦਨਾਲੀਆਂ, ਫਿਰ ਉਹਦੇ ਵਿੱਚ ਇੱਕ ਖਾਸ ਕਰਕੇ ਕਾਸਟ ਨੂੰ ਪ੍ਰਮੋਟ ਕੀਤਾ ਜਾਂਦਾ, ਜਿਹੜੀ ਕਾਸਟ ਨੂੰ ਤੁਸੀਂ ਕਹਿੰਦੇ ਵੀ ਰਹਿੰਦੀਆਂ ਬਲਾਵਾਂ ਸਾਥੋਂ ਦੂਰ ਦੂਰ ਨੀ, ਇੱਕ ਜੱਟ ਦਾ ਜ਼ਿਕਰ ਕੀਤਾ, ਪਰ ਉਹਦੇ ਵਿੱਚ ਪੰਜਾਬ 'ਚ ਹੋਰ ਵੀ ਕੌਮਾਂ ਕਈ ਵਸਦੀਆਂ ਨੇ, ਖਾਸ ਕਰਕੇ ਇੱਕ ਹੀ ਕੌਮ ਨੂੰ ਕਲਾਕਾਰਾਂ ਵੱਲੋਂ ਕਿਉਂ ਪ੍ਰਮੋਟ ਕੀਤਾ ਜਾਂਦਾ?
ਇੱਕ ਤਾਂ ਦੇਖੋ ਜੀ, ਇਹ ਵਰਡ ਵੀ ਥੋੜ੍ਹਾ ਮਤਲਬ ਜਿਸ ਤਰ੍ਹਾਂ ਨਾ ਕਹਿੰਦੇ ਵੀ ਗਾਣਿਆਂ ਦੇ ਵਿੱਚ ਬਹੁਤ ਜ਼ਿਆਦਾ ਜੱਚਦਾ ਵਾ, ਇਹ ਜਿਸ ਤਰ੍ਹਾਂ ਬੋਲਦੇ ਆ ਨਾ ਤੇ ਠੁਕਵਾਂ ਜਿਹਾ ਵਰਡ ਲੱਗਦਾ।
ਪਰ ਬਾਕੀ ਨਹੀਂ ਜੱਚਦੀ, ਕੀ ਗੱਲ?
ਜੱਚਦਾ ਸਭ ਕੁਝ ਹੈ, ਇਹ ਨਹੀਂ ਕਿ ਜੱਚਦਾ ਨਹੀਂ, ਪਰ ਇੱਕ ਵਰਡ ਥੋੜ੍ਹਾ ਜਿਹਾ ਮਤਲਬ ਫਰੇਮਿੰਗ ਦੇ ਟਾਈਪ ਆ ਜਾਂਦਾ ਵੀ ਬਹੁਤ ਸੋਹਣਾ ਲੱਗਦਾ ਇਹ ਵੀ ਵਰਡ। ਹਾਂ, ਬਾਕੀ ਵੀ ਬਹੁਤ ਵਧੀਆ ਵਰਡਸ ਨੇ, ਚਲੋ ਮੈਂ ਕਿਸੇ ਵਰਡ ਨੂੰ ਜਾਂ ਕਿਸੇ ਵੀ ਜਾਤ ਨੂੰ ਮਾੜਾ ਨਹੀਂ ਕਹਿੰਦਾ, ਪਰ ਜਿਸ ਤਰ੍ਹਾਂ ਟ੍ਰੈਂਡ ਚੱਲਦਾ ਹੁੰਦਾ ਤੇ ਪਿੱਛੋਂ ਹੀ ਟ੍ਰੈਂਡ ਚਾਲੂ ਹੋਇਆ ਵਾ ਤੇ ਉਸ ਤੋਂ ਬਾਅਦ ਚੱਲਦਾ ਹੀ ਜਾ ਰਿਹਾ ਹਾਲੇ ਤੱਕ, ਤੇ ਉਹੀ ਟ੍ਰੈਂਡ ਨੂੰ ਫੋਲੋ ਕਰ ਰਹੇ ਹਾਂ।
ਮਨਪ੍ਰੀਤ ਜੀ, ਆਉਣ ਵਾਲੇ ਸਮੇਂ ਦੇ ਵਿੱਚ ਕੀ ਇਸੇ ਤਰ੍ਹਾਂ ਡਿਊਟ ਗੀਤ ਬੇਟੇ ਦੇ ਨਾਲ ਆਉਂਦੇ ਰਹਿਣਗੇ ਜਾਂ ਫਿਰ ਇਹਦੀ ਗਾਇਕੀ 'ਚ ਕੋਈ ਤਬਦੀਲੀ ਲਿਆਂਦੀ ਜਾਊਗੀ?
ਨਹੀਂ, ਮੈਂ ਤਾਂ ਸ਼ਾਇਦ ਮੈਨੂੰ ਲੱਗਦਾ ਕਿ ਸ਼ਾਇਦ ਇਹੀ Song ਇਹਦਾ ਡਿਊਟ ਹੋਏਗਾ, ਜਾਂ ਹੋ ਸਕਦਾ ਇਹਦੇ ਪਾਪਾ ਨੇ ਕੁਝ ਹੋਰ ਸੋਚਿਆ ਹੋਵੇ, ਪਰ ਮੈਨੂੰ ਪਤਾ ਹੈ ਕਿ ਅਗਲਾ Song ਇਹਦਾ ਸੋਲੋ ਆ ਰਿਹਾ। ਅਸੀਂ ਜਿਸ ਤਰ੍ਹਾਂ ਇਹਨੇ ਤੁਹਾਨੂੰ ਦੱਸ ਦਿੱਤਾ ਹੈ ਬੇਟੇ ਨੇ ਕਿ ਮੈਂ ਸੋਲੋ ਗਾਣਾ ਪਸੰਦ ਕਰਦਾ ਵਾਂ, ਤੇ ਮੈਨੂੰ ਵੀ ਇਹੀ ਸੀਗਾ ਕਿ ਸੋਲੋ ਹੀ ਇਹਨੂੰ ਪੇਸ਼ ਕੀਤਾ ਜਾਵੇ। ਪਰ ਨਾ ਇਹਦੇ ਪਾਪਾ ਨੇ ਜਦੋਂ ਇਹ Song ਲਿਖਿਆ ਸੀ, ਉਹਨਾਂ ਨੂੰ ਪਸੰਦ ਬਹੁਤ ਸੀਗਾ, ਤੇ ਉਹ ਕਹਿੰਦੇ ਕਿ ਮੈਂ Song ਲਿਖਿਆ ਤੇ ਬੇਟੇ ਇਹ Song ਤੁਸੀਂ ਜ਼ਰੂਰ ਕਰਨਾ। ਮੈਂ ਇਹਨਾਂ ਨੂੰ ਆਖਿਆ ਕਿ ਮੈਂ ਕਿਹਾ ਡਿਊਟ ਉਹਦੇ ਕੋਲੋਂ ਕਿਉਂ ਤੁਸੀਂ ਕਰਵਾ ਰਹੇ ਹੋ? ਕਹਿੰਦੇ ਨਹੀਂ, ਮੈਨੂੰ ਨਾ ਸੋਹਣਾ ਲੱਗਦਾ Song ਤੇ ਮੇਰਾ ਬੇਟਾ ਗਾਏਗਾ ਤੇ ਹੋਰ ਸੋਹਣਾ ਲੱਗੇਗਾ। ਤੇ ਉਹਨਾਂ ਨੇ ਇਹਨੂੰ ਕਿਹਾ ਵੀ ਪੁੱਤਾ ਤੂੰ ਸੋਲੋ Song, duet Song ਕਰਨਾ ਵਾ। ਤੇ ਮੈਂ ਇਹਨਾਂ ਨੂੰ ਆਖਿਆ ਕਿ ਮੈਂ ਕਿਹਾ ਚਲੋ ਵੇਖ ਲਓ ਗਵਾ ਕੇ। ਮੈਨੂੰ ਕਹਿੰਦੇ ਤੁਸੀਂ ਗਾਓ ਨਾਲ ਵੀ, ਫਿਰ ਫਿਲਹਾਲ ਤਾਂ ਘਰੇ ਮੈਂ ਹੀ ਸੀਗੀ, ਤੇ ਮੈਨੂੰ ਕਹਿੰਦੇ ਗਾਓ ਨਾਲ, ਗਾ ਦਿੱਤਾ ਤੇ ਉਹਨਾਂ ਨੂੰ ਚੰਗਾ ਲੱਗਾ ਤੇ ਉਹ ਕਹਿੰਦੇ ਚੱਲ ਯਾਰ ਕਰਾ ਦਈਏ ਇਹਨਾਂ ਦਾ Song। ਮੈਂ ਕਿਹਾ ਚਲੋ ਠੀਕ ਆ। ਹੁਣ ਉਸ ਤੋਂ ਬਾਅਦ ਜਿਹੜਾ ਸਾਡਾ ਇਹੀ ਰਹੇਗਾ ਕਿ ਇਹਨੂੰ ਮਤਲਬ ਸੋਲੋ ਕਰੀਏ।
SP ਬੁੱਗਾ ਜੀ, ਰਿਸਪੌਂਸ ਕਿੰਨਾ ਕੁ ਗਾਣੇ ਦਾ ਮਿਲ ਰਿਹਾ? ਜਿੱਥੋਂ ਤੱਕ ਮੈਂ ਦੇਖਿਆ ਵੀ ਲੋਕ ਕਾਫੀ ਜ਼ਿਆਦਾ ਅੱਜ ਕੱਲ੍ਹ ਟਰੈਕਟਰਾਂ ਵਗੈਰਾ ਦੇ ਚੱਲ ਰਿਹਾ, ਤੁਹਾਨੂੰ ਰਿਸਪੌਂਸ ਕਿਵੇਂ ਦਾ ਮਿਲ ਰਿਹਾ ਉਹਦੇ ਵਿੱਚ?
ਬਹੁਤ ਵਧੀਆ ਰਿਸਪੌਂਸ ਮਿਲਿਆ। ਮੇਰੇ ਇੰਸਟਾਗ੍ਰਾਮ 'ਤੇ ਵੀ ਮੈਸੇਜ ਆਉਂਦੇ ਨੇ ਵੀ ਭਾਈ ਗਾਣਾ ਬਹੁਤ ਸੋਹਣਾ ਸੀ, ਤੇ ਮਤਲਬ ਵੇਟ ਵੀ ਕਾਫੀ ਜਣਿਆਂ ਕੀਤੀ। ਜਿਸ ਤਰ੍ਹਾਂ ਆਪਾਂ 5 ਤਰੀਕ ਨੂੰ ਰਿਲੀਜ਼ ਕਰਨਾ ਸੀ, ਪਰ ਉਸ ਤੋਂ ਬਾਅਦ ਜਿਸ ਤਰ੍ਹਾਂ ਦਿੱਕਤ ਆ ਗਈ, 6 ਤਰੀਕ ਨੂੰ ਘੱਲੂਘਾਰਾ ਸੀ, ਜਿਹਦੇ ਕਰਕੇ ਥੋੜ੍ਹਾ ਸਾ ਡਿਲੇ ਪਾਤਾ ਸੀ। ਤੇ ਆਪਾਂ ਗਾਣਾ ਕੀਤਾ ਸੀ 8 ਨੂੰ, ਤੇ ਮੈਨੂੰ 5 ਸ਼ਾਮ ਨੂੰ ਮੈਸੇਜ ਆਉਣੇ ਸ਼ੁਰੂ ਹੋ ਗਏ ਸੀ ਸਾਰਿਆਂ ਦੇ ਵੀ ਵੀਰ ਜੀ ਗਾਣਾ ਕਿਉਂ ਨਹੀਂ ਆਇਆ, 5 ਤਰੀਕ ਹੋ ਗਈ ਆ, ਟਾਈਮ ਕਦੋਂ ਰਿਲੀਜ਼ ਕਰਨਾ, ਰਾਤੀ ਕਰੋਗੇ? ਤੇ ਉਹਨਾਂ ਨੂੰ ਸਟੋਰੀ ਪਾ ਕੇ ਦੱਸ ਦਿੱਤਾ ਸੀ ਵੀ ਗਾਣਾ ਆ ਰਿਹਾ ਜੀ 8 ਨੂੰ। ਰਿਸਪੌਂਸ ਬਹੁਤ ਸੋਹਣਾ ਆ ਰਿਹਾ ਵਾ। ਇੰਸਟਾਗ੍ਰਾਮ 'ਤੇ ਵੀ ਇਸ ਟਾਈਮ Song trending 'ਤੇ ਚੱਲ ਰਿਹਾ ਹੋਏਗਾ, ਤੇ ਸਾਰੇ ਜਣੇ ਜਾ ਕੇ ਚੈੱਕ ਕਰ ਹੀ ਸਕਦੇ ਨੇ। ਤੇ ਇੱਕ YouTube 'ਤੇ ਵੀ ਪਿਆਰ ਬਹੁਤ ਮਿਲ ਰਿਹਾ। ਕਮੈਂਟਾਂ ਦੇ ਵਿੱਚ ਇੱਕ ਹੇਟਫੁਲ ਕਮੈਂਟ ਨਹੀਂ ਗਾ, ਸਭ ਨੇ ਪਿਆਰ ਵਾਲੇ ਕਮੈਂਟ ਕੀਤੇ ਆ ਵੀ ਗਾਣਾ ਬਹੁਤ ਵਧੀਆ ਲਿਖਿਆ ਵਾ, ਬਹੁਤ ਵਧੀਆ ਗਾਇਆ ਵਾ। ਪਾਪਾ ਦੇ ਵੀ, ਜਿੰਨੇ ਪਾਪਾ ਦੇ ਹੁਣ ਜਿਹੜੇ ਗਾਂਹ ਵਾਕਫ ਨੇ, ਮੇਰੇ ਚਾਚੂ ਤਾਊ ਜਿਹੜੇ ਲੱਗਦੇ ਆ, ਉਹ ਵੀ ਕਹਿੰਦੇ ਆ ਵੀ ਸਾਡਾ ਭਤੀਜ ਬਹੁਤ ਸੋਹਣਾ ਗਾਣਾ ਗਾਇਆ।
ਫਿਰ ਭਤੀਜ ਨੂੰ ਆਪਣੇ ਮੰਮੀ ਪਾਪਾ ਦਾ ਕਿਹੜਾ ਗਾਣਾ ਸਭ ਤੋਂ ਜ਼ਿਆਦਾ ਵਧੀਆ ਲੱਗਾ, ਉਹ ਸੁਣਾਓ ਸਾਡੇ ਦਰਸ਼ਕਾਂ ਨੂੰ।
ਮੇਰੇ ਮੰਮੀ ਪਾਪਾ ਦੇ ਗਾਣੇ ਜਿਸ ਤਰ੍ਹਾਂ ਉਹ ਕਾਫੀ ਆਏ ਨੇ, ਪਰ ਇੱਕ ਫੇਮਸ ਗਾਣਾ ਸਭ ਤੋਂ ਬਹੁਤ ਜ਼ਿਆਦਾ ਹੀ ਫੇਮਸ, ਤੁਸੀਂ ਵੀ ਸੁਣਿਆ ਹੋਊਗਾ, ਲੱਡੂ ਵੰਡਣੇ। ਤੇ ਹਾਂ, ਮੈਂ ਸਟੇਜ 'ਤੇ ਨਾਲ ਜਦੋਂ ਹੁੰਦਾ ਮੈਂ ਕੋਰਸ ਕਰਦਾ ਹੁੰਦਾ ਇਸ ਗਾਣੇ ਦੇ ਪਿੱਛੇ, ਤੇ ਇਹ ਗਾਣਾ ਮਤਲਬ ਸੁਣਿਆ ਵੀ ਕਾਫੀ ਹੈ, ਤੇ ਚਲੋ ਗਾਣੇ ਵੀ ਹੈ ਕਿ ਜਦੋਂ ਹਨਾ।
ਸੁਣਾਓ ਫਿਰ ਸਾਡੇ ਦਰਸ਼ਕਾਂ ਨੂੰ।
ਤੂੰ ਅੱਖਾਂ ਨਾਲ ਗੱਲਾਂ ਕਰਦੀ।
ਤੁਸੀਂ ਸ਼ੁਰੂ ਕਰੋ ਫਿਰ।
ਤੂੰ ਕਰ।
ਤੂੰ ਅੱਖਾਂ ਨਾਲ ਗੱਲਾਂ ਕਰਦੀ, ਹਾਏ ਲੱਗਦੀ ਐ ਹੀਰ ਵਰਗੀ। ਤੂੰ ਅੱਖਾਂ ਨਾਲ ਗੱਲਾਂ ਕਰਦੀ, ਹਾਏ ਲੱਗਦੀ ਐ ਹੀਰ ਵਰਗੀ। ਦਿਲ ਕਰਦਾ ਈ ਚੋਰੀ ਚੋਰੀ ਤੱਕਣਾ, ਹੋ ਮੁੰਡੇ ਕਹਿੰਦੇ ਲੱਡੂ ਵੰਡਣੇ, ਸਾਲ 16ਵਾਂ ਏ ਕੱਲ ਤੈਨੂੰ ਲੱਗਣਾ। ਮੁੰਡੇ ਕਹਿੰਦੇ ਲੱਡੂ ਵੰਡਣੇ, ਹਾਏ ਮੁੰਡੇ ਕਹਿੰਦੇ ਲੱਡੂ ਵੰਡਣੇ।
ਸੁਣਾ ਦਿਓ ਤੁਸੀਂ।
ਕੋਈ ਇਹ ਗੁਲਾਬ ਆਖਦਾ ਵੇ, ਕੋਈ ਇਹ ਸ਼ਰਾਬ ਆਖਦਾ, ਮੈਂ ਨਾ ਡਰਦੀ ਸ਼ਕੀਨੀ ਬਹੁਤੀ ਲਾਵਾਂ ਵੇ, ਜਣਾ ਖਣਾ ਮਾਰੇ ਸੀਟੀਆਂ, ਬਣ ਠਣ ਕੇ ਗਲੀ 'ਚ ਜਦੋਂ ਜਾਵਾਂ ਵੇ, ਜਣਾ ਖਣਾ ਮਾਰੇ ਸੀਟੀਆਂ ਵੇ, ਜਣਾ ਖਣਾ ਮਾਰੇ ਸੀਟੀਆਂ।
ਮਨਪ੍ਰੀਤ ਜੀ, ਮੁੰਡੇ ਨੂੰ ਵੀ 16 ਸਾਲ ਟੱਪ ਗਿਆ, ਇਹਦਾ ਵੀ ਕੁਝ ਸੋਚਣਾ ਪੈਣਾ ਮੈਨੂੰ ਜਾ।
ਨਹੀਂ ਜੀ, ਹੱਲੇ ਤਾਂ ਇਹਨੂੰ ਇਹ ਦੱਸ ਰਹੇ ਆ ਕਿ ਬੇਟੇ, ਪਹਿਲਾਂ ਤੁਸੀਂ ਆਪਣੀ ਜੋ ਵੀ ਕਰਨਾ ਕੈਰੀਅਰ ਬਣਾਓ ਵਧੀਆ ਤਰੀਕੇ ਨਾਲ, ਫਿਲਹਾਲ ਤਾਂ ਉਹਦੇ ਵੱਲ ਸਾਡਾ ਧਿਆਨ ਆ, ਫਿਰ ਬਾਅਦ ਵਿੱਚ ਦੇਖਾਂਗੇ, ਹਲੇ 16ਵਾਂ ਸਾਲ ਟੱਪਿਆ।
ਅੱਜ ਕੱਲ੍ਹ ਨੌਜਵਾਨ ਜਿਹੜੇ ਨਾ, ਖਾਸ ਕਰਕੇ ਸਾਡੇ ਪੰਜਾਬ ਦੇ, ਕੁਰਾਹੇ ਪੈ ਚੁੱਕੇ ਨੇ। ਕੋਈ ਵਿਦੇਸ਼ਾਂ ਨੂੰ ਜਾ ਰਿਹਾ ਪੰਜਾਬ ਛੱਡ ਛੱਡ ਕੇ ਤੇ ਕੋਈ ਨਸ਼ਿਆਂ ਵੱਲ ਤੁਰ ਪਿਆ ਵਾ। ਪਰ ਤੁਹਾਡੇ ਬੇਟੇ ਨੇ ਇੱਕ ਬੜੀ ਵਧੀਆ ਗੱਲ ਕਹੀ ਵੀ ਮੈਂ ਪੰਜਾਬ ਦੇ ਵਿੱਚ ਰਹਿ ਕੇ ਆਪਣੇ ਮਾਪਿਓ ਦੀ ਸਿੱਖਿਆ ਤੇ ਚੱਲ ਕੇ, ਜੋ ਉਹਨਾਂ ਨੇ ਮੈਨੂੰ ਸਿੱਖਿਆ ਦਿੱਤੀ ਆ, ਦੋ ਤਿੰਨ ਵਾਰੀ ਮੈਂ ਗੱਲਾਂ ਕੀਤੀਆਂ, ਉਹ ਕਹਿੰਦੇ ਜੋ ਪਾਪਾ ਨੇ ਡਿਸਾਈਡ ਕੀਤਾ ਮੈਂ ਉਹ ਕਰ ਰਿਹਾ। ਅੱਜ ਕੱਲ੍ਹ ਬੱਚੇ ਤਾਂ ਮੰਨਦੇ ਨਹੀਂ ਮਾਪਿਓ ਦੀ।
ਨਹੀਂ, ਇਸ ਗੱਲੋਂ ਅਸੀਂ ਆਪਣੇ ਆਪ ਨੂੰ ਕਰਮਾਂ ਵਾਲੇ ਸਮਝਦੇ ਹਾਂ ਕਿ ਜੇ ਮਤਲਬ ਕਿਤੇ ਵੀ ਗਿਆ ਵੀ ਹੋਵੇ ਤਾਂ ਇੱਕ ਬੈਲ ਤੇ ਫੋਨ ਚੱਕੂਗਾ। ਮਤਲਬ ਐਸੀ ਕੋਈ ਦਿੱਕਤ ਨਹੀਂ। ਜੇ ਬਾਈ ਚਾਂਸ ਕੋਈ ਮਤਲਬ ਜੇ ਕੋਈ ਵੀ ਕੰਮ ਕਹਿ ਦਾਂਗੇ ਨਾ, ਬੇਟੇ ਤੂੰ ਆਹ ਕੰਮ ਕਰਨਾ, ਤੇ ਉਹਨੇ ਕਰਨਾ।
SP ਬੁੱਗਾ ਜੀ, ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦਾ ਸੋਚਿਆ, ਕਿਹੜੇ ਕਿਹੜੇ ਗੀਤ ਆਉਣ ਵਾਲੇ ਮਾਰਕੀਟ ਦੇ ਵਿੱਚ ਆ ਰਹੇ ਨੇ?
ਕਾਫੀ ਆ ਰਹੇ ਸੌਂਗਸ ਅੱਗੇ, ਸੋਲੋ ਆ ਰਹੇ ਨੇ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸ ਦਿੰਦਾ, ਨਾਮ ਦੱਸਦਾ ਸੌਂਗ ਦੇ, ਇੱਕ ਕਾਲੀ ਆ ਰਿਹਾ, ਅਸਲਾ ਵੀ ਆ ਰਿਹਾ ਵਾ, ਉਸ ਤੋਂ ਬਾਅਦ ਮੇਰੇ ਪਾਪਾ ਦਾ ਤੇ ਮੇਰਾ ਇਕੱਠਿਆਂ ਦਾ ਵੀ ਇੱਕ ਸੌਂਗ ਆ ਰਿਹਾ ਵਾ, ਤੇ ਹੋਰ ਵੀ ਕਈ ਗਾਣੇ ਆ ਰਹੇ ਅੱਗੇ।
ਕੋਈ ਇਹਨਾਂ ਦੇ ਵਿੱਚੋਂ ਗਾਣਾ ਸੁਣਾਓਗੇ ਸਾਨੂੰ ਜਿਹੜਾ ਇਕੱਠਿਆਂ ਦਾ ਆ ਰਿਹਾ, ਪਾਪਾ ਦਾ ਤੇ ਆਪਣਾ?
ਪਾਪਾ ਦਾ ਤੇ ਮੇਰਾ ਤੇ ਚਲੋ ਹਾਲੇ ਪਾਪਾ ਨੇ ਮੈਨੂੰ ਉਹ ਗਾਣਾ ਨਾ ਅਸਲ 'ਚ ਦੱਸਿਆ ਹੀ ਨਹੀਂ ਹੈ।
ਅੱਛਾ।
ਉਹ ਗਾਣਾ ਮੈਨੂੰ ਉਹਨਾਂ ਨੇ ਇਹੋ ਕਿਹਾ ਵਾ ਵੀ ਜਿੱਦਣ ਆਪਾਂ ਸਟੂਡੀਓ ਜਾਣਾ ਤੈਨੂੰ ਉੱਦਣ ਹੀ ਉਹ ਗਾਣਾ ਮਿਲ ਜਾਏਗਾ ਤੇ ਤਿਆਰ ਕਰਕੇ ਗਾ ਦੇਈਂ।
ਖਾਸ ਕਰਕੇ ਜਿੰਨੇ ਵੀ ਗਾਣੇ ਤੁਸੀਂ ਦੱਸ ਰਹੇ ਹੋ, ਪਾਪਾ ਦੇ ਹੀ ਕਿਉਂ ਜਿਹੜੇ ਆ, ਸਰਬਜੀਤ ਬੁੱਗਾ ਦੇ ਹੀ ਕਿਉਂ ਲਿਖੇ ਗਾਏ ਜਾ ਰਹੇ ਆ? ਪੰਜਾਬ ਦੇ ਵਿੱਚ ਬਹੁਤ ਸਾਰੇ ਰਾਈਟਰ ਨੇ, ਜਿਵੇਂ ਤੁਸੀਂ ਸਿੱਧੂ ਮੂਸੇਵਾਲੇ ਦੀ ਗੱਲ ਕਰ ਲਓ, ਬੇਸ਼ੱਕ ਉਹ ਖੁਦ ਵੀ ਗੀਤ ਲਿਖਦੇ ਸੀ, ਪਰ ਬਹੁਤ ਰਾਈਟਰਾਂ ਦੇ ਗੀਤ ਗਾਏ ਨੇ, ਮਸ਼ਹੂਰ ਹੋਣ ਵਾਸਤੇ ਕਿਸੇ ਵੇਲੇ ਗਾਉਣੇ ਪੈਂਦੇ ਨੇ। ਕੀ ਆਉਣ ਵਾਲੇ ਸਮੇਂ ਦੇ ਵਿੱਚ SP ਬੁੱਗਾ ਕਿਸੇ ਵੱਡੇ ਰਾਈਟਰ ਦੇ ਗਾਣੇ ਜਿਹੜੇ ਆ ਉਹ ਗਾ ਸਕਦੇ ਆ?
ਜੀ ਹਾਂਜੀ, ਗਾਣੇ ਦੇਖੋ ਗਾਊਂਗਾ ਤੇ ਜ਼ਰੂਰ, ਜਿਹੜਾ ਗਾਣਾ ਵਧੀਆ ਹੁੰਦਾ, ਗਾਣਾ ਸਾਡਾ ਫਰਜ਼ ਹੈ ਉਹ ਗਾਣਾ, ਜੇ ਅਗਲੇ ਨੇ ਗਾਣਾ ਵਧੀਆ ਲਿਖਿਆ ਤਾਂ। ਬਟ ਮੈਂ ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ, ਮੈਂ ਪਾਪਾ ਦੇ ਡਿਸੀਜਨਸ ਤੋਂ ਬਿਨਾਂ ਜਾਂ ਮੰਮਾ ਦੇ ਡਿਸੀਜਨ ਤੋਂ ਬਿਨਾਂ ਤੁਰਦਾ ਨਹੀਂ। ਸੋ ਪਾਪਾ ਨੇ ਹਾਲੇ ਤਾਂ ਜਿੱਦਾਂ ਪਾਪਾ ਕਹਿੰਦੇ ਪਏ ਉਸ ਤਰ੍ਹਾਂ ਹੀ ਚੱਲਦਾ ਵਾਂ। ਜਦੋਂ ਉਹਨਾਂ ਨੇ ਸਮਝ ਲਓ ਆਪਣਾ ਗਾਣਾ, ਉਹਨਾਂ ਦਾ ਦਿਲ ਕੀਤਾ ਵੀ ਆਹ ਗਾਣਾ ਵਧੀਆ ਵਾ ਕਿਸੇ ਦਾ ਲਿਖਿਆ, ਬਸ ਉਹਨਾਂ ਨੇ ਫੜਾ ਦੇਣਾ ਵੀ ਆ ਲੈ।
ਹੁਣ ਸਾਰਾ ਭਵਿੱਖ ਜਿਹੜਾ ਗਾਇਕੀ ਵੱਲ ਰੱਖਣਾ ਜਾਂ ਨਾਲ ਨਾਲ ਸਟੱਡੀ ਵੀ ਕਰਦੇ ਹੋ? ਕਿੱਥੋਂ ਤੱਕ ਤੁਸੀਂ ਜਿਹੜੀ ਸਟੱਡੀ ਕੀਤੀ ਹੋਈ ਹੈ?
ਸਟੱਡੀ ਅੱਗੇ ਪਰਸਿਊ ਕਰਨੀ ਆ ਮੈਂ, ਮੇਰੀ ਪਲੱਸ 2 ਹੋ ਚੁੱਕੀ ਆ ਤੇ ਕਾਲਜ ਪਰਸਿਊ ਕਰਨਾ ਹੁਣ ਮੈਂ ਅੱਗੇ। ਹਾਂਜੀ, ਗਾਇਕੀ ਦੇ ਨਾਲ ਨਾਲ ਵੈਸੇ ਸਟੱਡੀ ਕਰਾਂਗਾ ਤੇ ਫੇਰ ਹੀ ਸਹੀ ਹੈ, ਕਿਉਂਕਿ ਦੇਖੋ ਬਾਹਰ ਜਾਣਾ, ਕਨਸਰਟ ਕਰਨੇ, ਤੇ ਉੱਥੇ ਜਾ ਕੇ ਵੀ ਸਟੱਡੀ ਹੀ ਕੰਮ ਆਉਣੀ ਹੈ। ਤੇ ਇਹ ਵੀ ਹੈ ਵੀ ਜਿਸ ਤਰ੍ਹਾਂ ਸਟੱਡੀ ਇਕੱਲੀ ਸਿੰਗਿੰਗ ਦੇ ਵਿੱਚ ਨਹੀਂ, ਹਰ ਚੀਜ਼ ਦੇ ਵਿੱਚ ਹੀ ਕੰਮ ਆਉਂਦੀ ਆ, ਹਰ ਫੀਲਡ ਦੇ ਵਿੱਚ। ਮੈਡੀਕਲ 'ਚ ਚੱਲ ਜਾਓ, ਕੋਈ ਪੁਲਿਸ ਲਾਈਨ 'ਚ ਚੱਲ ਜਾਓ, ਜਾਂ ਜਿਸ ਤਰ੍ਹਾਂ ਕੋਈ ਪਲੇਅਰ, ਤੇ ਪਲੇਅਰ ਵੀ ਫੇਰ ਹੀ ਮੰਨਿਆ ਜਾਏਗਾ ਜੇ ਅਗਲਾ ਕਿਸੇ ਨਾਲ ਗੱਲ ਕਰੇਗਾ ਚੱਜ ਨਾਲ, ਇੰਗਲਿਸ਼ 'ਚ ਗੱਲ ਕਰੇਗਾ, ਹਿੰਦੀ 'ਚ ਕਰੇਗਾ, ਤੇ ਫੇਰ ਹੀ ਮੰਨਿਆ ਜਾਏਗਾ।
ਅੱਜ ਕੱਲ੍ਹ ਟ੍ਰੈਂਡ ਲੋਕ ਤੱਤ ਦਾ ਵੀ ਬੜਾ ਚੱਲ ਰਿਹਾ। ਤੁਸੀਂ ਸੋਚਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਤੱਤ ਵੀ ਬਹੁਤ ਜ਼ਰੂਰੀ ਆ, ਜੇਕਰ ਤੁਸੀਂ ਖੁਦ ਵੀ ਗਾਉਂਦੇ ਹੋ, ਸਟੇਜਾਂ ਤੇ ਵੀ ਕੱਲ੍ਹ ਨੂੰ ਪਰਫਾਰਮ ਕਰਦੇ ਹੋ ਤੇ?
ਜੀ, ਲੋਕ ਤੱਤ ਆ ਰਹੇ ਨੇ, ਹਨਾ। ਮੇਰੇ ਜਿਸ ਤਰ੍ਹਾਂ ਇੱਕ ਲਿਖਿਆ ਆ ਜੀ, ਉਲਟੀ ਗੰਗਾ ਵਹਿੰਦੀ ਦੁਨੀਆਦਾਰੀ ਦੀ, ਤੇ ਇਹ ਵੀ ਅਗਲੇ ਸਮਿਆਂ ਦੇ ਵਿੱਚ ਤੁਹਾਨੂੰ ਸੁਣਨ 'ਚ ਮਿਲੇਗਾ।
ਕੋਈ ਲਾਈਨਾਂ ਸੁਣਾ ਦਿਓ ਸਾਨੂੰ, ਕੋਈ ਗੀਤ ਹੈਗਾ ਤੇ।
ਗਾ ਕੇ ਸੁਣਾ ਦੇ।
ਉਲਟੀ ਗੰਗਾ ਵਹਿੰਦੀ ਆ ਬਈ ਦੁਨੀਆਦਾਰੀ ਦੀ, ਕਹਿਣ ਲੱਗਾ ਗੱਲ ਮਿੱਤਰੋ ਜਿਹੜੀ ਸੋਚ ਵਿਚਾਰੀ ਦੀ। ਹੋ ਕਹਿਣ ਲੱਗਾ ਗੱਲ ਮਿੱਤਰੋ ਜਿਹੜੀ ਸੋਚ ਵਿਚਾਰੀ ਦੀ। ਬੜੇ ਹੀ ਲੋਕੀ ਤੁਰ ਪਏ ਗਰਕਣ ਵਾਲੀਆਂ ਰਾਵਾਂ ਨੂੰ, ਹੁਣ ਨਹੀਂ ਪੂਜਦੇ ਲੋਕੀ ਪੂਜਣ ਵਾਲੀਆਂ ਥਾਵਾਂ ਨੂੰ। ਹੁਣ ਨਹੀਂ ਪੂਜਦੇ ਲੋਕੀ ਪੂਜਣ ਵਾਲੀਆਂ ਥਾਵਾਂ ਨੂੰ।
ਪੂਜਣ ਵਾਲੀ ਥਾਂ ਕਿਹੜੀ ਆ ਤੁਹਾਡੇ ਲਾਗੇ ਬੈਠੀ ਜਿਹੜੀ ਪੂਜਣ ਵਾਲੀ ਥਾਂ ਹੈ?
ਮੈਂ ਤੇ ਦੇਖੋ ਜੀ, ਜਿਹੜੇ ਮੰਮੀ ਪਾਪਾ ਨੇ ਇੱਕ ਰੱਬ ਸਮਾਨ ਹੀ ਹੁੰਦੇ ਆ, ਤੇ ਮੈਂ ਤੇ ਇਹਨਾਂ ਨੂੰ ਮੱਥਾ ਟੇਕ ਕੇ ਦੱਸ ਕੇ ਸਭ ਕੁਝ ਵੀ ਹਾਂ ਮੈਂ ਇੱਥੇ ਚੱਲਾਂ, ਉੱਥੇ ਚੱਲਾਂ, ਤੇ ਇਹ ਦੱਸ ਕੇ ਚੱਲਣਾ। ਤੇ ਕਹਿੰਦੇ ਆ ਵੀ ਪੂਜਣ ਵਾਲੀਆਂ ਥਾਵਾਂ, ਅਸਲ ਦੇ ਵਿੱਚ ਇਸ ਚੀਜ਼ 'ਚ ਜ਼ਿਕਰ ਜੇ ਦੇਖਿਆ ਜਾਵੇ ਤੇ ਅਸਲੀ ਮਾਂ ਪਿਓ ਦਾ ਹੀ ਜ਼ਿਕਰ ਹੈ ਕਿ ਲੋਕੀ ਅੱਜ ਕੱਲ੍ਹ ਮੰਦਰ ਮਸੀਤਾਂ ਵੱਲ ਭੱਜਦੇ ਜ਼ਿਆਦਾ, ਪਰ ਆਪਣੇ ਮਾਂ ਪਿਓ ਦਾ ਖਿਆਲ ਨਹੀਂ ਰੱਖਦੇ ਜਦੋਂ ਉਹਨਾਂ ਦੀ ਉਮਰ ਹੋ ਜਾਂਦੀ ਆ ਤੇ ਆਸ਼ਰਮਾਂ ਵੱਲ। ਤੇ ਚਲੋ ਤੁਸੀਂ ਸਮਝਦੇ ਹੋਗੇ ਬਾਕੀ ਵੀ ਹਨਾ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਕੀ ਚੱਲ ਰਿਹਾ।
ਸਰਬਜੀਤ ਬੁੱਗਾ ਹੋਣਾਂ ਵੱਲੋਂ SP ਬੁੱਗਾ ਨੂੰ ਧੱਕੇ ਨਾਲ ਗਾਇਕੀ 'ਚ ਵਾੜਿਆ ਜਾ ਰਿਹਾ ਕਿ ਅੰਦਰ ਦਿਲ ਦੇ ਵਿੱਚ ਸ਼ੌਂਕ ਵੀ ਹੈਗਾ ਗਾਉਣ ਦਾ?
ਨਹੀਂ, ਐਸੀ ਕੋਈ ਗੱਲ ਨਹੀਂ ਕਿ ਧੱਕੇ ਨਾਲ ਵਾ। ਮੈਂ ਸ਼ੁਰੂ ਤੋਂ ਮਤਲਬ ਕਾਫੀ ਟਾਈਮ ਤੋਂ ਗਾਉਂਦਾ ਆ ਰਿਹਾ, ਮੇਰੇ ਸਕੂਲ ਲਾਈਫ ਤੋਂ ਹੀ ਜੀ ਮੈਂ ਸ਼ੁਰੂ ਕਰਤਾ ਸੀ। ਜਿਸ ਤਰ੍ਹਾਂ ਕਿ ਮੇਰੇ ਇੱਕ ਮੈਮ ਸੀ ਜਤਿੰਦਰ ਮੈਮ, ਉਹਨਾਂ ਨੇ ਮੈਨੂੰ ਸੁਣਿਆ, ਫਿਰ ਮੇਰੇ ਮੰਮੀ ਪਾਪਾ ਨੂੰ ਮਿਲੇ, ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਕਾਫੀ ਇਹਨਾਂ ਨੂੰ ਕਿਹਾ ਵੀ ਮਤਲਬ ਮੁੰਡਾ ਬਹੁਤ ਸੋਹਣਾ ਗਾਉਂਦਾ ਵਾ, ਤੇ ਹਨਾ ਤੁਸੀਂ ਇਹਨੂੰ ਸਿੰਗਿੰਗ ਲਾਈਨ 'ਚ ਪਾ ਦਿਓ। ਫਿਰ ਉਹਨਾਂ ਨੇ ਮੈਨੂੰ ਗਵਾਉਣਾ ਸ਼ੁਰੂ ਕਰ ਦਿੱਤਾ। ਹੌਲੀ ਹੌਲੀ ਕਰਕੇ ਮੈਂ ਉੱਥੇ ਕੰਪੀਟੀਸ਼ਨਸ ਕੀਤੇ, ਤੇ ਐਨੂਅਲ ਫੰਕਸ਼ਨ ਦੇ ਵਿੱਚ ਸ਼ਬਦ ਹੁੰਦਾ ਹੁੰਦਾ ਸੀ, ਮੇਨ ਲੀਡਿੰਗ ਮਾਈਕ 'ਤੇ ਕਰਨਾ, ਤੇ ਚਲੋ ਉਹ ਵੀ ਕਿਸਮਤ 'ਚ ਹੀ ਲਿਖਿਆ ਵੀ ਹਨਾ ਇਸ ਚੀਜ਼ ਨੂੰ ਕਰਨਾ ਵਾ, ਤੇ ਸ਼ਬਦ ਕੀਤੇ। ਉਸ ਤੋਂ ਬਾਅਦ ਰਾਗ ਸਭਾ ਆਈ, ਤੇ ਬਹੁਤ ਵੱਡਾ ਕੰਪੀਟੀਸ਼ਨ ਹੁੰਦਾ ਹੈ ਵੀ ਸੀਤਲਾ ਮੰਦਰ ਦੇ ਅੰਦਰ ਹੁੰਦਾ ਵਾ, ਤੇ ਰਾਗ ਸਭਾ ਉੱਥੋਂ ਫਸਟ ਪ੍ਰਾਈਜ਼ ਆਇਆ 2016 ਦੇ ਵਿੱਚ। ਫਿਰ ਹੌਲੀ ਹੌਲੀ ਕਰਦੇ ਪਾਪਾ ਨੇ ਮੈਨੂੰ ਸਟੇਜਸ 'ਤੇ ਨਾਲ ਲੈ ਕੇ ਜਾਣਾ ਸ਼ੁਰੂ ਕਰਤਾ, ਤੇ ਫਿਰ ਫਿਊਚਰ ਹੀ ਇਸ ਚੀਜ਼ ਵੱਲ ਬਣ ਗਿਆ।
ਮੈਡਮ, ਖਾਸ ਕਰਕੇ ਗੱਲ ਕਰੀਏ ਕਿ ਜਿਵੇਂ ਨੌਜਵਾਨ ਜਿਹੜੇ, ਮੈਂ ਪਹਿਲਾਂ ਵੀ ਗੱਲ ਕੀਤੀ ਵੀ ਅੱਜ ਕੱਲ੍ਹ ਰੁਝਾਨ ਬਹੁਤ ਗਾਇਕੀ ਵੱਲ ਘੱਟ ਆ, ਤੁਸੀਂ ਕੀ ਸੋਚਦੇ ਹੋ ਜਿੰਨਾ ਪਿਆਰ ਤੁਹਾਨੂੰ ਦਰਸ਼ਕਾਂ ਨੇ ਦਿੱਤਾ ਸਰਬਜੀਤ ਬੁੱਗਾ, ਮਨਪ੍ਰੀਤ ਬੁੱਗਾ ਨੂੰ, ਇੰਨਾ ਪੰਜਾਬ ਦੇ ਲੋਕ SP ਬੁੱਗਾ ਨੂੰ ਲੋਕ ਪਿਆਰ ਦੇਣਗੇ?
YouTube ਤੇ ਮੈਂ Song ਸੁਣਿਆ ਸੀ ਇਹਦਾ ਤੇ ਮੈਨੂੰ ਬਹੁਤ ਵਧੀਆ ਤਰੀਕੇ ਨਾਲ ਲੋਕਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ। ਮਤਲਬ ਮੈਨੂੰ ਲੱਗਦਾ ਆ ਕਿ ਸ਼ਾਇਦ ਜਿੰਨਾ ਸਾਨੂੰ ਪਿਆਰ ਦਿੱਤਾ, ਉਸ ਤੋਂ ਵੱਧ ਹੀ ਪਿਆਰ ਦੇਣਗੇ।
ਪਰ ਕਿਤੇ ਨਾ ਕਿਤੇ ਗਾਣਾ ਮਾਂ ਪੁੱਤਾਂ ਦਾ ਆਇਆ, ਲੋਕ ਸਵਾਲ ਵੀ ਚੁੱਕਣਗੇ, ਲੋਕ ਗੱਲਾਂ ਵੀ ਕਰਨਗੇ, ਇਹਦਾ ਜਵਾਬ ਜ਼ਰੂਰ ਲੋਕਾਂ ਨੂੰ ਦਿਓ।
ਨਹੀਂ ਜੀ, ਐਸਾ ਕੁਝ ਨਹੀਂ ਹਾਲੇ ਤੱਕ ਆਇਆ, ਮੇਰੇ ਖਿਆਲ ਨਾਲ ਆਏਗਾ ਵੀ ਨਹੀਂ, ਕਿਉਂਕਿ ਮੈਨੂੰ ਲੱਗਦਾ ਹੈ ਕਿ ਜਿੱਥੋਂ ਤੱਕ ਸਾਰੀ ਦੁਨੀਆ ਦੇ ਵਿੱਚ ਮਾਂ ਪੁੱਤ ਦਾ ਰਿਸ਼ਤਾ ਇੱਕ ਅਲੱਗ ਹੁੰਦਾ ਹੈ, ਤੇ ਜਿਹੜੇ ਲੋਕੀ ਸਮਝਦੇ ਨਾ ਮਾਂ ਪੁੱਤ ਦੇ ਰਿਸ਼ਤੇ ਨੂੰ, ਇਹ ਸਵਾਲ ਨਹੀਂ ਚੁੱਕਣਗੇ, ਕਿਉਂਕਿ ਇਹ ਸਵਾਲ ਚੁੱਕਣ ਵਾਲਾ ਹੈਗਾ ਨਹੀਂ ਹੈ। ਮੈਨੂੰ ਤਾਂ ਨਹੀਂ ਲੱਗਦਾ।
ਹੁਣ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਲਾਸਟ ਵਿੱਚ?
ਮੈਂ ਇਹੀ ਕਹਿਣਾ ਚਾਹੂੰਗਾ ਵੀ ਨਾਭੀ ਪੱਗ Song ਆ ਚੁੱਕਾ ਹੈ। ਤੁਸੀਂ ਸਾਰੇ ਜਾਣੇ YouTube ਤੇ ਸਰਚ ਕਰਕੇ ਨਾਭੀ ਪੱਗ ਜਾਂ ਮੇਰਾ ਨਾਮ SP ਬੁੱਗਾ ਲਿਖ ਕੇ ਤੇ ਗਾਣਾ ਸੁਣ ਸਕਦੇ ਜੇ। ਸੋ ਇਹੀ ਕਹਿਣਾ ਚਾਹੂੰਗਾ ਵੀ ਸ਼ੇਅਰ ਕਰੋ ਵੱਧ ਤੋਂ ਵੱਧ, ਲਾਈਕ ਕਰੋ ਗਾਣੇ ਨੂੰ, ਕਮੈਂਟਸ ਕਰਕੇ ਦੱਸੋ ਵੀ ਤੁਹਾਡਾ ਕੀ ਰਿਵਿਊ ਆ ਗਾਣੇ ਤੇ, ਤਾਂ ਕਿ ਮੈਂ ਅਗਲੇ ਗਾਣੇ ਦੇ ਵਿੱਚ, ਜੇ ਇਸ ਗਾਣੇ 'ਚ ਕੋਈ ਕਮੀ ਹੈ ਤਾਂ ਮੈਂ ਅਗਲੇ ਗਾਣੇ ਨੂੰ ਵਧੀਆ ਕਰ ਸਕਾਂ।
ਉਹਦਾ ਅੰਤਰਾ ਦੂਜਾ ਵੀ ਸੁਣਾ ਦਿਓ, ਜਿਹਦੇ ਵਿੱਚ ਕਹਿੰਦਾ ਬੇਬੇ ਦੇ ਗੋਡੀ ਹੱਥ ਲਾ ਕੇ ਮੈਂ ਜਾਨਾ।
ਉਹ ਹੈਗਾ ਜੀ ਖੇਡਦਾ ਕਬੱਡੀ ਤੇਰਾ ਢੋਲ ਨਖਰੋ, ਦਾਦੇ ਰਾਮ ਸਿੰਘ ਦਾ ਮੈਂ ਪੋਤਰਾ, ਇਲਾਕੇ ਵਿੱਚ ਪੂਰੀ ਸਾਡੀ ਠੁੱਕ ਨਖਰੋ, ਮੁੱਖੇ ਥਾਣੇਦਾਰ ਦਾ ਮੈਂ ਦੋਹਤਰਾ।
ਐਂਡਲਾ ਅੰਤਰਾ।
ਬੁੱਗੇ ਤੇ ਪ੍ਰੀਤ ਦਾ ਮੈਂ ਲਾਡਲਾ ਜਿਹਾ ਪੁੱਤ, ਬੁੱਗੇ ਤੇ ਪ੍ਰੀਤ ਦਾ ਮੈਂ ਲਾਡਲਾ ਜਿਹਾ ਪੁੱਤ, ਤੇਰੇ ਸਹੁਰੇ ਦੇ ਆ ਗਾਣੇ ਪੂਰੇ ਮਸ਼ਹੂਰ ਨੀ। ਘਰੋਂ ਤੁਰਾਂ ਬੇਬੇ ਦੇ ਮੈਂ ਪੈਰੀਂ ਹੱਥ ਲਾ ਕੇ, ਰਹਿੰਦੀਆਂ ਬਲਾਵਾਂ ਸਾਥੋਂ ਦੂਰ ਦੂਰ ਨੀ। ਘਰੋਂ ਤੁਰਾਂ ਬੇਬੇ ਦੇ ਮੈਂ ਪੈਰੀਂ ਹੱਥ ਲਾ ਕੇ, ਰਹਿੰਦੀਆਂ ਬਲਾਵਾਂ ਸਾਥੋਂ ਦੂਰ ਦੂਰ ਨੀ।
ਸੋ ਧੰਨਵਾਦ। ਇਹ ਸਨ SP ਬੁੱਗਾ ਤੇ ਮਨਪ੍ਰੀਤ ਬੁੱਗਾ, ਜਿਨ੍ਹਾਂ ਦਾ ਇੱਕ ਨਵਾਂ Song ਆਇਆ ਨਾਭੀ ਪੱਗ, ਪੰਜਾਬ ਦੇ ਵਿੱਚ ਇਸ ਸਮੇਂ ਪੂਰੀ ਚਰਚਾ ਦਾ ਵਿਸ਼ਾ ਬਣਿਆ ਹੋਇਆ, ਤੇ ਜਿਨ੍ਹਾਂ ਦਾ ਕਹਿਣਾ ਕਿ ਦਰਸ਼ਕਾਂ ਦਾ ਬਹੁਤ ਸਾਰਾ ਪਿਆਰ ਮਿਲਿਆ। ਫਿਲਹਾਲ ਪਹਿਲਾ ਗੀਤ ਇਹਨਾਂ ਦਾ ਪਲੇਠਾ ਆਇਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਬਹੁਤ ਸਾਰੇ ਸੋਲੋ